ਸਰਕਾਰੀ ਦਫ਼ਤਰਾਂ ਦੇ ਵਿੱਚ ਕਿਸੇ ਨੂੰ ਖੱਜਲ ਖਵਾਰ ਨਹੀਂ ਹੋਣ ਦਿੱਤਾ ਜਾਂਦਾ, ਇਹ ਦਾਅਵਾ ਕਰਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ। ਦਾਅਵਿਆਂ ਦੀ ਪੋਲ ਖੋਲ ਰਿਹਾ ਇਹ ਭਾਦਸੋਂ ਦਾ ਤਹਿਸੀਲਦਾਰ ਦਫ਼ਤਰ। ਇਲਾਕੇ ਦੇ ਲੋਕ ਨੇ ਰਜਿਸਟਰੀਆਂ ਕਰਾਉਣ ਆਉਂਦੇ ਨੇ, ਪਰ ਤਹਿਸੀਲਦਾਰ ਸਾਹਿਬ ਇੱਥੇ ਨਹੀਂ ਮਿਲਦੇ।
ਤਹਿਸੀਲਦਾਰ ਸਾਹਿਬ ਪਹਿਲਾਂ ਤਾਂ ਇੱਥੇ ਤਹਿਸੀਲਦਾਰ ਸਾਹਿਬ ਹੀ ਨਹੀਂ ਸੀਗੇ, ਆ ਹੁਣ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਨ੍ਹਾਂ ਦੀ ਪੋਸਟਿੰਗ ਹੋਈ ਆ, ਹੁਣ ਉਹ ਨਹੀਂ ਆ ਰਹੇ। ਸਾਰੇ ਪਾਸੇ ਲੋਕ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਹੇ ਨੇ, ਪਿੱਟ ਸਿਆਪਾ ਹੋ ਰਿਹਾ ਸਰਕਾਰ ਦੇ ਖਿਲਾਫ।
ਤਹਿਸੀਲਦਾਰ ਸਾਹਿਬ ਹੀ ਨਹੀਂ ਆ ਰਹੇ ਜੀ। ਜੇ ਉਹ ਆਉਣਗੇ ਤਾਂ ਰਜਿਸਟਰੀ ਹੋਊਗੀ ਜੀ।
ਅੱਛਾ,
ਅੱਜ ਪੂਰੇ ਪੰਦਰਾਂ ਦਿਨ ਹੋ ਗਏ ਸਾਨੂੰ ਇੱਥੇ ਭੰਡਾਰੀ ਦੇ ਆ ਕੇ ਬਹਿ ਕੇ ਮੁੜ ਜਾਂਦੇ ਅਸੀਂ। ਅਸੀਂ
ਕਾਰਨ ਕੀ ਆ, ਆਉਂਦੇ ਕਿਉਂ ਨਹੀਂ ਤਹਿਸੀਲਦਾਰ ਸਾਹਿਬ?
ਸਵੇਰੇ ਕਹਿੰਦੇ ਵੀ ਦਸ ਵਜੇ ਬੈਠਣਗੇ, ਸ਼ਾਮ ਨੂੰ ਤਿੰਨ ਵਜੇ ਫੋਨ ਆਇਆ ਵੀ ਅਸੀਂ ਅੱਜ ਜਾ ਨਹੀਂ ਸਕਦੇ।
ਸਾਡੇ ਨਾਲ ਰੋਜ਼ ਇਹ ਸਵੇਰੇ ਕਹਿੰਦੇ ਨੇ ਆ ਜਾਣਗੇ ਬਾਰਾਂ ਕੁ ਵਜੇ, ਇੱਕ ਵਜੇ, ਜਦ ਕਿ ਦਫ਼ਤਰ ਤਾਂ ਸਵੇਰੇ ਨੌ ਤੋਂ ਪੰਜ ਤੱਕ ਹੋਣਾ ਚਾਹੀਦਾ। ਮੁਲਾਜ਼ਮ ਕਹਿੰਦੇ ਨੇ ਆਉਣਗੇ ਦੋ ਵਜੇ, ਮੁਲਾਜ਼ਮ ਵੀ ਕੀ ਕਰਨ?
ਹੂੰ
ਅਫਸਰ ਉਹ ਕਹਿੰਦੇ ਨੇ ਅਸੀਂ ਅਫਸਰ ਹਾਂ, ਜਦ ਕਿ ਉਹ ਅਫਸਰ ਨਹੀਂ ਹੁੰਦੇ, ਪਬਲਿਕ ਦੇ ਨੌਕਰ ਨੇ।
ਤਹਿਸੀਲਦਾਰ ਸਾਹਿਬ ਨੇ ਦੋ ਵਜੇ ਦਾ ਟਾਈਮ ਦੇ ਕੇ ਮੁੜ ਕੇ ਜੀ ਕਹਿੰਦੇ ਸਾਨੂੰ ਤਾਂ ਡੀਸੀ ਸਾਹਿਬ ਨੇ ਪਟਿਆਲੇ ਬੁਲਾ ਲਿਆ ਜੀ, ਅਸੀਂ ਆ ਨਹੀਂ ਸਕਦੇ। ਹੁਣ ਉਹ ਬੰਦਾ ਦਿੱਲੀੋਂ ਆਇਆ ਸਪੈਸ਼ਲ। ਹੁਣ ਦੱਸੋ ਕਿ ਦਿੱਲੀ ਤੋਂ, ਹਾਂਜੀ ਹਾਂ, ਦਿੱਲੀ ਤੋਂ ਆਇਆ ਵਾ, ਰਜਿਸਟਰੀ ਮੇਰੀ ਲਿਖੀ ਪਈ ਹੈ।
ਦਿੱਲੀੋਂ ਰਜਿਸਟਰੀ ਕਰਾਉਣ ਆਏ ਜੀ। ਬਾਈ ਏਅਰ।
ਆ ਬੋਰਡ ਬਥੇਰੇ ਲੱਗੀ ਜਾਂਦੇ ਨੇ, ਫਲੈਕਸਾਂ ਭਰੀਆਂ ਪਈਆਂ ਨੇ ਸੜਕਾਂ, ਕਿਤੇ ਕੋਈ ਜਗ੍ਹਾ ਨਹੀਂ ਲਾਉਣ ਨੂੰ। ਫਲੈਕਸਾਂ ਵੀ ਵਿਕਾਸ ਹੋ ਰਿਹਾ, ਵਿਕਾਸ ਹੋ ਰਿਹਾ, ਕਾਗਜ਼ਾਂ 'ਚ ਵਿਕਾਸ ਹੋਈ ਜਾਂਦਾ।
ਮੈਂ ਕਹਿੰਦਾ ਵੀ ਇਹ ਫੇਲ ਸਰਕਾਰ ਹੈ ਹੁਣ ਤੱਕ ਦੀਆਂ ਜਿੰਨੀਆਂ ਪੰਜਾਬ 'ਚ ਸਰਕਾਰਾਂ ਬਣੀਆਂ, ਸਭ ਤੋਂ ਘਟੀਆ ਤੇ ਨਲਾਇਕ ਸਰਕਾਰ ਇਹ ਹੈ।
ਇੱਥੋਂ ਤੱਕ ਸਕੀਮਾਂ ਚਲਾ ਦਿੱਤੀਆਂ ਗਈਆਂ ਕਿ ਲੋਕਾਂ ਦੇ ਘਰ ਜਾ ਕੇ ਸਰਕਾਰੀ ਅਦਾਰਿਆਂ ਦੇ ਜਿਹੜੇ ਮੁਲਾਜ਼ਮ ਨੇ ਉਹ ਕੰਮ ਕਰਨਗੇ।
ਵੀਰੇ ਘਰ ਤਾਂ ਬਹੁਤ ਬੜੀ ਗੱਲ ਆ ਜੀ, ਉਰੀ ਹੋ ਜਾਣ ਉਹੀ ਬਹੁਤ ਆ। ਅੱਜ ਪੰਦਰਾਂ ਦਿਨ ਹੋ ਗਏ ਸਾਡੇ ਰਜਿਸਟਰੀਆਂ ਨੂੰ।
ਬਕਾਇਦਾ ਇਹਨਾਂ ਦੇ ਐਮਐਲਏ ਵਿਧਾਇਕ ਜਾ ਕੇ ਚੈੱਕ ਵੀ ਕਰਦੇ ਨੇ ਜੀ, ਇੱਥੇ ਨਹੀਂ ਆਇਆ ਕੋਈ ਚੈੱਕ ਕਰਨ।
ਤੁਸੀਂ ਆਪ ਹੀ ਦੇਖ ਲਓ, ਇਹ ਲੋਕ ਖੜੇ ਨੇ, ਸਾਰੇ ਦੀਆਂ ਰਜਿਸਟਰੀਆਂ ਨੇ, ਉਹਨਾਂ ਫੋਕੇ ਜੋ ਮਰਜ਼ੀ ਕਹੀ ਜਾਣ, ਉਹਨਾਂ ਨੂੰ ਕਿਹੜਾ ਕੋਈ ਪੁੱਛਣ ਵਾਲਾ।
ਹੂੰ ਹੂੰ
ਇੱਥੇ ਆ ਕੇ ਲੋਕਾਂ ਜਾ ਕੇ ਦੱਸਣ, ਫੇਰ ਪਤਾ ਲੱਗੂ।
ਇਹ ਇੱਕ ਨਹੀਂ ਚੱਲਦੀ ਹੁੰਦੀ ਸਰਕਾਰਾਂ, ਸਰਕਾਰਾਂ ਤਜਰਬੇ ਨਾਲ ਚੱਲਦੀਆਂ ਨੇ। ਕਿਤੇ ਐ ਥੋੜੀ ਸਟੇਜ ਤੇ ਵੀ ਚੁਟਕਲੇ ਸੁਣਾ ਕੇ ਸਰਕਾਰਾਂ ਚੱਲਦੀਆਂ ਨੇ। ਇੱਥੇ ਮੁੰਡੇ ਜਿਹੜੇ ਲੱਗੇ ਹੋਏ ਨੇ ਕਲਰਕ, ਉਹਨਾਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਜੀ ਦੋ ਵਜੇ ਦਾ ਟਾਈਮ ਤਾਂ ਸੀਗਾ, ਹੁਣ ਉਹਨਾਂ ਨੇ ਕਹਿਤਾ ਵੀ ਡੀਸੀ ਸਾਹਿਬ ਨੇ ਉੱਥੇ ਪਟਿਆਲੇ ਬੁਲਾ ਲਿਆ, ਕੋਈ ਇੰਤ ਇੰਤਕਾਲਾਂ ਦਾ ਕੋਈ ਹੋਣਾ ਵੀ ਉਹ ਤਾਂ ਆ ਨਹੀਂ ਰਹੇ ਜੀ। ਪਹਿਲਾਂ ਤਾਂ ਅਫਸਰ ਲੱਗਦੀ ਨਹੀਂ, ਜੇ ਲਾਉਂਦੇ ਨੇ ਤਿੰਨ ਦਿਨ ਲਾਉਣ ਨਹੀਂ ਦਿੰਦੇ, ਚੌਥੇ ਦਿਨ ਅਗਲੇ ਜਿਹੜੇ ਬਦਲੀ ਆ ਜਾਂਦੀ ਹੈ। ਇੱਕ ਤਾਂ ਹਫ਼ਤੇ 'ਚ ਤਿੰਨ ਤਿੰਨ ਵਾਰ ਤਾਂ ਬਦਲੀਆਂ ਕਰਦੇ ਨੇ।
ਪੁੱਛਦੇ ਨੇ ਭਾਈ ਤਹਿਸੀਲਦਾਰ ਸਾਹਿਬ ਆਉਣਗੇ, ਅਸੀਂ ਕਹਿ ਦਿੰਦੇ ਆਉਣਗੇ।
ਹੂੰ
ਸਾਨੂੰ ਦਸ ਗਿਆਰਾਂ ਵਜੇ ਤੱਕ ਮੈਸੇਜ ਲੱਗਦਾ ਵੀ ਆਉਣਗੇ।
ਹੂੰ
ਅਸੀਂ ਤਿਆਰੀ ਕੁਝ ਨਾ ਕੁਝ ਕਰਦੇ ਹਾਂ। ਸਾਨੂੰ ਬਾਰਾਂ ਇੱਕ ਵਜੇ ਜਾਂ ਦੋ ਵਜੇ ਪਤਾ ਲੱਗਦਾ ਵੀ ਤਹਿਸੀਲਦਾਰ ਸਾਹਿਬ ਤਾਂ ਜਾ ਨਹੀਂ ਸਕਦੇ। ਜੇ ਕੋਈ ਤਹਿਸੀਲਦਾਰ ਆ ਵੀ ਜਾਵੇ ਤਾਂ ਉਹੀ ਕਹਿੰਦੇ ਨੇ ਵੀ ਮੰਗਲਵਾਰ ਜਾਂ ਵੀਰਵਾਰ ਨੂੰ ਹੀ ਕਰਾਂਗੇ ਰਜਿਸਟਰੀ, ਬਾਕੀ ਦਿਨ ਕਿਉਂ ਨਹੀਂ ਹੁੰਦੀ ਰਜਿਸਟਰੀ? ਕਹਿੰਦੇ ਮੰਗਲਵਾਰ ਜਾਂ ਵੀਰਵਾਰ ਹੀ ਕਰਾਂਗੇ। ਜਿਹੜਾ ਵੀ ਤਹਿਸੀਲਦਾਰ ਆਉਂਦਾ ਸਾਨੂੰ ਇਹੀ ਗੱਲ ਕਹਿੰਦਾ ਵੀ ਮੰਗਲਵਾਰ ਤੇ ਵੀਰਵਾਰ ਕਰਾਂਗੇ ਜੀ, ਬਾਕੀ ਦਿਨ ਨਹੀਂ ਕਰਨੀ ਜੀ।
ਹੂੰ
ਬਿਨਾਂ ਤਜਰਬੇ ਤੋਂ ਤਾਂ ਟਿਵਾਣਾ ਸਾਹਿਬ ਬੱਸ ਨਹੀਂ ਚੱਲਦੀ, ਇਹ ਤਾਂ ਫੇਰ ਸਰਕਾਰ ਹੈ।
ਹੂੰ
ਇਹ ਤਾਂ ਚੁਟਕਲੇ ਸੁਣਾਉਣੇ ਵਾਲੇ ਲੋਕ ਸੀਗੇ।
ਸਰ, ਇੱਥੇ ਲੋਕ ਕਹਿੰਦੇ ਅਸੀਂ ਪੰਦਰਾਂ ਦਿਨਾਂ ਤੋਂ ਖੱਜਲ ਖੁਆਰ ਹੋ ਰਹੇ ਹਾਂ, ਤਹਿਸੀਲਦਾਰ ਸਾਹਿਬ ਨਹੀਂ ਆ ਰਹੇ, ਰਜਿਸਟਰੀਆਂ ਨਹੀਂ ਹੋ ਰਹੀਆਂ, ਸਮਾਂ ਦੇ ਕੇ। ਹਾਂਜੀ
ਜੀ, ਮੈਨੂੰ ਹਾਲੇ ਸਿਰਫ ਔਰ ਸਿਰਫ ਸੋਮਵਾਰ ਚਾਰਜ ਮਿਲਿਆ, ਵਿੱਚ ਮੰਗਲਵਾਰ ਦੀ ਛੁੱਟੀ ਆ ਗਈ। ਮੈਂ ਸੋਮਵਾਰ ਆ ਕੇ ਕੰਮ ਕਰਕੇ ਗਿਆ ਸੀਗਾ। ਜਿੱਥੋਂ ਤੱਕ ਘਰ ਚ ਬੁ- ਅਹ ਬੁੱਧਵਾਰ ਦੀ ਗੱਲ ਹੈਗੀ ਆ ਤਾਂ ਮੇਰੇ ਕੋਲ ਦੋ ਚਾਰਜ ਨੇ ਜੀ, ਪਟਿਆਲੇ ਦਾ ਵੀ ਤੇ ਭਾਦਸੋਂ ਦਾ ਵੀ।
ਜੀ।
ਤੁਸੀਂ ਸਰ ਤੁਸੀਂ ਕਿਉਂ ਨਹੀਂ ਪਹੁੰਚੇ ਜੀ? ਮੇਰਾ ਸਵਾਲ ਤਾਂ ਇਹ ਹੈ ਵੀ ਤੁਹਾਨੂੰ ਕੀ।
ਮੈਂ ਤਾਂ ਜੀ ਤੁਹਾਨੂੰ ਕਿਹਾ ਜੀ, ਮੈਂ ਦੋ ਸਟੇਸ਼ਨ ਨੂੰ ਮੈਨੇਜ ਕਰ ਰਿਹਾ, ਬਾਕੀ ਮੈਂ ਐਸਡੀਐਮ ਸਾਹਿਬ ਨਾਲ ਇੱਕ ਵਾਰੀ ਗੱਲ ਕਰ ਲੈਣਾ।
ਨਹੀਂ, ਤੁਸੀਂ ਸਰ ਫਿਰ ਸਵੇਰੇ ਇਹਨਾਂ ਨੂੰ ਕਿਉਂ ਕਿਹਾ ਜੀ ਬਈ ਅਸੀਂ ਇੱਥੇ ਪਹੁੰਚ ਰਹੇ ਹਾਂ ਅੱਜ ਰਜਿਸਟਰੀ?
ਮੈਂ ਤੁਹਾਨੂੰ ਕਿਹਾ ਜੀ, ਮੈਂ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਦੱਸ ਦਿੰਦਾ।
ਹਾਂਜੀ, ਉਹ ਫੋਨ ਕੱਟ ਗਏ ਨੇ। ਸਵੇਰ ਦਾ ਇਹਨਾਂ ਨੂੰ ਕਿਹਾ ਵਾ ਸੀ ਕਿ ਅਸੀਂ ਆਵਾਂਗੇ, ਜੋ ਅਸੀਂ ਸਵਾਲ ਪੁੱਛ ਰਹੇ ਹਾਂ ਉਹਦਾ ਕੋਈ ਜਵਾਬ ਨਹੀਂ ਦਿੱਤਾ, ਫੋਨ ਕੱਟ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਸਰਕਾਰ ਹਮੇਸ਼ਾ ਦਾਅਵੇ ਕਰਦੀ ਹੈ ਕਿ ਪੰਜਾਬ ਤਰੱਕੀ ਦੀ ਰਾਹ ਤੇ ਆ, ਪੰਜਾਬ ਦੇ ਲੋਕਾਂ ਨੂੰ ਹਰ ਇੱਕ ਸਹੂਲਤਾਂ ਮਿਲ ਰਹੀ ਆ, ਸਰਕਾਰੀ ਦਫ਼ਤਰਾਂ ਦੇ ਵਿੱਚ ਕਿਸੇ ਨੂੰ ਖੱਜਲ ਖਵਾਰ ਨਹੀਂ ਹੋਣ ਦਿੱਤਾ ਜਾਂਦਾ। ਇਹ ਦਾਅਵਾ ਕਰਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਪਰ ਉਹਨਾਂ ਦੇ ਦਾਅਵੇ ਨੇ ਜਿਹੜੇ ਉਹ ਖੋਖਲੇ ਦਿਖਾਈ ਦੇ ਰਹੇ ਨੇ। ਉਹਨਾਂ ਦੇ ਦਾਅਵਿਆਂ ਦੀ ਪੋਲ ਖੋਲ ਰਿਹਾ ਹੈ ਭਾਦਸੋਂ ਦਾ ਤਹਿਸੀਲਦਾਰ ਦਫ਼ਤਰ, ਜਿਸ ਦੇ ਵਿੱਚ ਕਹਿੰਦੇ ਪੰਦਰਾਂ ਦਿਨਾਂ ਤੋਂ ਕੰਮ ਠੱਪ ਪਏ ਨੇ ਜੀ। ਲੋਕ ਇੱਥੇ ਆਉਂਦੇ ਨੇ, ਖੱਜਲ ਖਵਾਰ ਹੋ ਕੇ ਮੁੜਦੇ ਨੇ। ਇਹ ਅਸੀਂ ਨਹੀਂ, ਇਹ ਲੋਕ ਦੱਸਣਗੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਨੇ। ਪੰਜਾਬ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲਣਗੇ। ਇੱਥੇ ਜਿਹੜੇ ਇਕੱਠੇ ਹੋਏ ਨੇ ਇਲਾਕੇ ਦੇ ਲੋਕ ਨੇ, ਰਜਿਸਟਰੀਆਂ ਕਰਾਉਣ ਆਉਂਦੇ ਨੇ, ਪਰ ਤਹਿਸੀਲਦਾਰ ਸਾਹਿਬ ਇੱਥੇ ਨਹੀਂ ਮਿਲਦੇ। ਕੀ ਆ ਸਾਰਾ ਮਸਲਾ, ਕਿਉਂ ਇਹਨਾਂ ਨੂੰ ਇਕੱਠੇ ਹੋਣਾ ਪੈ ਗਿਆ? ਭਗਵੰਤ ਮਾਨ ਸਾਹਿਬ ਦੇ ਦਾਅਵੇ ਨੇ ਜਿਹੜੇ ਉਹ ਕਿੰਨੇ ਕੁ ਸਹੀ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਰਿੰਦਰ ਕੁਮਾਰ ਬਿੱਟੂ ਜੀ ਨੇ। ਹਾਂਜੀ ਬਿੱਟੂ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਵਾਣਾ ਸਾਹਿਬ।
ਬਿੱਟੂ ਜੀ, ਭਗਵੰਤ ਮਾਨ ਸਾਹਿਬ ਦਾਅਵੇ ਕਰਦੇ ਨੇ ਪੰਜਾਬ ਤਰੱਕੀ ਦੀ ਰਾਹ ਤੇ ਆ, ਸਰਕਾਰੀ ਦਫ਼ਤਰਾਂ 'ਚ ਕਿਸੇ ਨੂੰ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾ ਰਿਹਾ, ਹਰ ਇੱਕ ਦੇ ਕੰਮ ਹੋ ਰਹੇ ਨੇ। ਸੋਸ਼ਲ ਮੀਡੀਆ ਤੇ ਲਹਿਰ ਬੰਨੀ ਪਈ ਹੈ ਜੀ, ਕਹਿੰਦੇ ਜੀ ਪੰਜਾਬ 'ਚ ਜੋ ਸਰਕਾਰ ਆਈ ਆ, ਭਾਰਤ ਦੇ ਕਿਸੇ ਸੂਬੇ 'ਚ ਅਜਿਹੀ ਸਰਕਾਰ ਨਹੀਂ ਜੋ ਪੰਜਾਬ ਸਰਕਾਰ ਕੰਮ ਕਰ ਰਹੀ ਆ। ਤੁਸੀਂ ਇੱਥੇ ਕਹਿ ਰਹੇ ਹੋ ਕਿ ਕੰਮ ਹੀ ਨਹੀਂ ਕੋਈ ਹੋ ਰਿਹਾ।
ਟਿਵਾਣਾ ਸਾਹਿਬ, ਅਸਲ ਵਿੱਚ ਨਾ ਇਹ ਸਰਕਾਰ ਸੋਸ਼ਲ ਮੀਡੀਆ ਉੱਤੇ ਹੀ ਕੰਮ ਕਰ ਰਹੀ ਹੈ, ਇਹ ਆਨਲਾਈਨ ਹੀ ਕੰਮ ਕਰਦੇ ਨੇ, ਹੋਰ ਇਹ ਕੁਝ ਨਹੀਂ ਕਰਦੇ।
ਹੂੰ
ਉਹ ਲੋਕ ਨੇ ਜਿਹੜੇ ਕਹਿੰਦੇ ਨੇ ਰਜਿਸਟਰੀਆਂ ਘਰ ਘਰ ਹੋ ਜਾਣਗੀਆਂ, ਲੋਕਾਂ ਨੂੰ ਤਾਂ ਖੱਜਲ ਖੁਆਰ ਹੋਣਾ ਹੀ ਨਹੀਂ ਪੈਣਾ।
ਹੂੰ ਹੂੰ
ਹੁਣ ਇਹ ਜਿੰਨੇ ਸਾਡੇ ਮੋਹਤਬਰ ਇਲਾਕੇ ਦੇ ਬੰਦੇ ਨੇ ਸਾਰੇ ਇੱਥੇ ਖੜੇ ਨੇ। ਤਹਿਸੀਲਦਾਰ ਸਾਹਿਬ ਪਹਿਲਾਂ ਤਾਂ ਇੱਥੇ ਤਹਿਸੀਲਦਾਰ ਸਾਹਿਬ ਹੀ ਨਹੀਂ ਸੀਗੇ, ਆ ਹੁਣ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਨ੍ਹਾਂ ਦੀ ਪੋਸਟਿੰਗ ਹੋਈ ਆ ਹੁਣ ਉਹ ਨਹੀਂ ਆ ਰਹੇ।
ਆ ਨਹੀਂ ਰਹੇ ਜੀ।
ਪਿਛਲੇ ਇੱਕ ਮਹੀਨੇ ਤੋਂ ਇੱਥੇ ਲੋਕ ਨੇ ਜਿਹੜੇ ਉਹ ਤੰਗ ਤੇ ਪਰੇਸ਼ਾਨ ਹੋ ਰਹੇ ਨੇ। ਇਹ ਹਾਲਾਤ ਬਹੁਤ ਹੀ ਮਾੜੇ ਨੇ। ਭਾਦਸੋਂ ਸਬ ਤਹਿਸੀਲ ਭਾਦਸੋਂ ਹੈ, ਇੱਥੇ ਐਂ ਲੱਗਦਾ ਵੀ ਜਿਵੇਂ ਕੋਈ ਸਹੀ ਹੀ ਨਹੀਂ ਤੇ ਤਹਿਸੀਲ ਹੀ ਨਹੀਂ ਹੈਗੀ ਕੋਈ ਕੰਮ।
ਹੂੰ
ਇਹ ਪੂਰੇ ਪੰਜਾਬ ਦੇ ਹੀ ਹਾਲਾਤ ਨੇ।
ਹੂੰ
ਸਾਰੇ ਪਾਸੇ ਲੋਕ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰ ਰਹੇ ਨੇ, ਪਿੱਟ ਸਿਆਪਾ ਹੋ ਰਿਹਾ ਸਰਕਾਰ ਦੇ ਖਿਲਾਫ। ਮੈਂ ਕਹਿੰਦਾ ਵੀ ਇਹ ਫੇਲ ਸਰਕਾਰ ਹੈ। ਹੁਣ ਤੱਕ ਦੀਆਂ ਜਿੰਨੀਆਂ ਪੰਜਾਬ 'ਚ ਸਰਕਾਰਾਂ ਬਣੀਆਂ, ਸਭ ਤੋਂ ਘਟੀਆ ਤੇ ਨਲਾਇਕ ਸਰਕਾਰ ਇਹ ਹੈ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ।
ਹੂੰ
ਸਾਰੇ ਜਿਹੜੇ ਕੰਮਕਾਜ ਨੇ ਉਹ ਬੰਦ ਪਏ ਨੇ ਤੇ ਲੋਕ ਨੇ ਜਿਹੜੇ ਬਹੁਤ ਹੀ ਤੰਗ ਤੇ ਪਰੇਸ਼ਾਨ ਹੋ ਰਹੇ ਨੇ। ਸਵੇਰੇ ਆ ਜਾਂਦੇ ਨੇ, ਉਹਨਾਂ ਨੂੰ ਇਹ ਹੁੰਦਾ ਅੱਜ ਰਜਿਸਟਰੀ ਹੋਊਗੀ, ਖਰਚਾ ਵੀ ਕਰਦੇ ਨੇ, ਸਾਰਾ ਦਿਨ ਬੈਠੇ ਰਹਿੰਦੇ ਨੇ। ਜਦੋਂ ਤਹਿਸੀਲਦਾਰ ਸਾਹਿਬ ਨਹੀਂ ਆਉਂਦੇ ਤਾਂ ਉਹ ਸ਼ਾਮ ਨੂੰ ਨਿਰਾਸ਼ ਹੋ ਕੇ ਘਰਾਂ ਨੂੰ ਵਾਪਸ ਚਲੇ ਜਾਂਦੇ ਆ। ਲੋਕ ਬਹੁਤ ਹੀ ਜ਼ਿਆਦਾ ਪਰੇਸ਼ਾਨ, ਆਪਣੇ ਆਪ ਨੂੰ ਦੁਖੀ ਮਹਿਸੂਸ ਕਰ ਰਹੇ ਨੇ ਇਸ ਸਮੇਂ।
ਹੂੰ ਮੈਂ ਦੁਬਾਰਾ ਫੇਰ ਆਉਣਾ ਤੁਹਾਡੇ ਕੋਲ। ਵੀਰ ਨੇ, ਹਾਂਜੀ ਕੀ ਨਾਮ ਹੈ ਜੀ?
ਵੀ ਜੀ ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਰਵਿੰਦਰ ਸਿੰਘ ਜੀ, ਕੀ ਮਸਲਾ ਹੈ ਅੱਜ ਇਕੱਠੇ ਹੋਏ ਹੋ?
ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਸਰਕਾਰੀ ਦਫ਼ਤਰਾਂ 'ਚ ਕਿਸੇ ਨੂੰ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਊਗਾ। ਇੱਥੋਂ ਤੱਕ ਸਕੀਮਾਂ ਚਲਾ ਦਿੱਤੀਆਂ ਗਈਆਂ ਕਿ ਲੋਕਾਂ ਦੇ ਘਰ ਜਾ ਕੇ ਸਰਕਾਰੀ ਅਦਾਰਿਆਂ ਦੇ ਜਿਹੜੇ ਮੁਲਾਜ਼ਮ ਨੇ ਉਹ ਕੰਮ ਕਰਨਗੇ।
ਵੀਰੇ, ਘਰ ਤਾਂ ਬਹੁਤ ਬੜੀ ਗੱਲ ਆ ਜੀ, ਉਰੀ ਹੋ ਜਾਣ ਉਹੀ ਬਹੁਤ ਆ। ਅੱਜ ਪੰਦਰਾਂ ਦਿਨ ਹੋ ਗਏ ਸਾਡੇ ਰਜਿਸਟਰੀਆਂ ਨੂੰ, ਪੰਦਰਾਂ ਦਿਨ ਦੇ ਅਸੀਂ ਹੈਰਾਨ ਹੋ ਰਹੇ ਹਾਂ।
ਹੂੰ ਹੈਰਾਨ ਹੋ ਰਹੇ ਹੋ?
ਪੰਦਰਾਂ ਦਿਨ ਹੋ ਗਏ ਜੀ ਇੱਥੇ ਬੈਠੇ ਹਾਂ, ਦੇਖੋ ਤੁਹਾਡੇ ਸਾਹਮਣੇ ਆ, ਸਾਰੇ ਅਸੀਂ ਇਕੱਠੇ ਹੁੰਨੇ ਹਾਂ। ਅੱਜ ਸਵੇਰ ਦਸ ਵਜੇ ਦੇ ਬੈਠੇ ਹਾਂ।
ਕਾਗਜ਼ਾਂ 'ਚ ਘਾਟ ਹੋਊ ਕੋਈ?
ਇੱਕ ਪਰਸੈਂਟ ਵੀ ਨਹੀਂ, ਸਾਰੇ ਲਿਖੇ ਪਏ ਨੇ, ਚੈੱਕ ਕਰੋ।
ਫਿਰ ਹੈਰਾਨ ਕਿਉਂ?
ਤਹਿਸੀਲਦਾਰ ਸਾਹਿਬ ਤਹਿਸੀਲਦਾਰ ਸਾਹਿਬ ਹੀ ਨਹੀਂ ਆ ਰਹੇ ਜੀ। ਜੇ ਉਹ ਆਉਣਗੇ ਤਾਂ ਰਜਿਸਟਰੀ ਹੋਊਗੀ ਜੀ, ਤੁਸੀਂ ਆਪ ਦੱਸੋ।
ਅੱਛਾ, ਤਹਿਸੀਲਦਾਰ ਸਾਹਿਬ ਹੀ ਨਹੀਂ ਆ ਰਹੇ?
ਨਹੀਂ ਆ ਰਹੇ ਜੀ। ਅੱਜ ਪੂਰੇ ਪੰਦਰਾਂ ਦਿਨ ਹੋ ਗਏ ਸਾਨੂੰ ਇੱਥੇ ਭੰਡਾਰੀ ਦੇ ਆ ਕੇ ਬਹਿ ਕੇ ਮੁੜ ਜਾਂਦੇ ਅਸੀਂ।
ਹਾਂ,
ਦੱਸੋ ਸਾਡਾ ਕੀ ਕਸੂਰ ਹੈ ਜੀ?
ਕਿਸੇ ਉੱਚ ਅਧਿਕਾਰੀ ਨਾਲ ਗੱਲ ਹੋਈ, ਐਸਡੀਐਮ ਸਾਹਿਬ ਜਾਂ ਕਿਸੇ ਹੋਰ ਨਾਲ?
ਨਹੀਂ, ਕਿਸੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਇਸ ਤਾਂ ਅੱਜ ਸ਼ਾਮ ਨੂੰ ਫਿਰ ਹਾਰ ਕੇ ਸਾਰਿਆਂ ਨੂੰ ਇਕੱਠੇ ਕਰਿਆ ਵੀ ਭਾਈ ਕੀ ਕਰਨਾ ਚਾਹੀਦਾ, ਵੀ ਚਲੋ ਬਾਈ ਪ੍ਰੈਸ ਨੂੰ ਬੁਲਾਈਏ, ਆਪਾਂ ਸਾਰੀ ਗੱਲਬਾਤ ਸ਼ੇਅਰ ਕਰੀਏ।
ਹੂੰ ਹੂੰ ਬਾਈ ਜੀ, ਜੋ ਦਾਅਵੇ ਸਰਕਾਰ ਕਰ ਰਹੀ ਆ, ਫਿਰ ਉਹ ਉਹ ਦਾਅਵਿਆਂ ਦੀ ਤਾਂ ਇੱਥੇ ਪੋਲ ਖੁੱਲ ਰਹੀ ਆ।
ਨਹੀਂ, ਪੋਲ ਤੁਹਾਡੇ ਸਾਹਮਣੇ ਆ ਜੀ।
ਹੂੰ
ਅੱਜ ਜਿੰਨੇ ਖੜੇ ਨੇ ਸਾਰੀਆਂ ਰਜਿਸਟਰੀਆਂ ਨੇ, ਪੁੱਛ ਲਓ ਸਾਰਿਆਂ ਨੂੰ, ਪੁੱਛ ਲਓ।
ਹੂੰ
ਇਹਦੇ ਵਿੱਚ ਕੋਈ ਐ ਤਾਂ ਹੈ ਨਹੀਂ ਦੋ ਰਾਏ ਨੇ ਵੀ ਆਪਾਂ ਨੇ ਕਿਸੇ ਨੂੰ ਬੁਲਾਇਆ, ਵੈਸੇ ਸਾਰੀਆਂ ਰਜਿਸਟਰੀਆਂ ਨੇ, ਖੜੇ ਆ ਜੀ।
ਹੂੰ
ਆ ਸ਼ਾਮ ਨੂੰ ਮੁੜ ਜਾਂਦੇ ਅਸੀਂ।
ਕਾਰਨ ਕੀ ਆ, ਆਉਂਦੇ ਕਿਉਂ ਨਹੀਂ ਤਹਿਸੀਲਦਾਰ ਸਾਹਿਬ?
ਸਵੇਰੇ ਕਹਿੰਦੇ ਵੀ ਦਸ ਵਜੇ ਬੈਠਣਗੇ, ਸ਼ਾਮ ਨੂੰ ਤਿੰਨ ਵਜੇ ਫੋਨ ਆਇਆ ਵੀ ਅਸੀਂ ਅੱਜ ਜਾ ਨਹੀਂ ਸਕਦੇ। ਦੱਸੋ ਕੀ ਕਰੋਗੇ ਤੁਸੀਂ? ਕੱਲ੍ਹ ਨੂੰ ਫੇਰ ਛੁੱਟੀ ਹੈ, ਸ਼ੁੱਕਰਵਾਰ ਰਹਿ ਗਿਆ, ਸ਼ਨੀਵਾਰ ਐਤਵਾਰ ਫੇਰ ਛੁੱਟੀ ਹੈ।
ਹੂੰ ਹੂੰ
ਫਿਰ ਹੁਣ ਕਿੱਧ ਕਿੱਧਰ ਨੂੰ ਜਾਈ ਦੱਸੋ ਤੁਸੀਂ?
ਸਾਰੇ ਕੰਮ ਠੱਪ ਨੇ।
ਸਾਰੇ ਕੰਮ ਠੱਪ ਨੇ ਜੀ, ਪੰਦਰਾਂ ਦਿਨ ਹੋ ਗਏ।
ਹੂੰ
ਬਾਕੀ ਤੁਸੀਂ ਗੱਲਬਾਤ ਕਰੋ ਜਿਹਨੇ ਰਿਸ਼ਤੇ, ਸਾਰੇ ਰਿਸ਼ਤੀਆਂ ਨੇ ਇਹਨਾਂ ਦੇ ਬੰਦਿਆਂ ਦੀਆਂ।
ਹੂੰ ਹਾਂਜੀ, ਕੀ ਨਾਮ ਹੈ ਜੀ?
ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ?
ਮੇਰਾ ਪਿੰਡ ਦਿੱਤੂਪੁਰ ਜੱਟਾਂ, ਕੁਲਵੰਤ ਸਿੰਘ ਮੇਰਾ ਨਾਮ ਹੈ।
ਹੂੰ
ਸਾਨੂੰ ਪੰਦਰਾਂ ਦਿਨ ਇੱਥੇ ਆਉਂਦਿਆਂ ਨੂੰ ਹੋ ਗਏ, ਰਜਿਸਟਰੀਆਂ ਲਿਖਾਈਆਂ ਪਈਆਂ ਨੇ। ਸਾਡੇ ਨਾਲ ਰੋਜ਼ ਇਹ ਸਵੇਰੇ ਕਹਿੰਦੇ ਨੇ ਆ ਜਾਣਗੇ ਬਾਰਾਂ ਕੁ ਵਜੇ, ਇੱਕ ਵਜੇ, ਜਦ ਕਿ ਦਫ਼ਤਰ ਤਾਂ ਸਵੇਰੇ ਨੌ ਤੋਂ ਪੰਜ ਤੱਕ ਹੋਣਾ ਚਾਹੀਦਾ। ਤਹਿਸੀਲਦਾਰ ਦਾ ਇਹ ਕੀ ਮਤਲਬ ਹੈ ਵੀ ਲੋਕ ਹੈਰਾਨ ਹੋਈ ਜਾਣ, ਆਪ ਹਾਜ਼ਰੀ ਨਾ ਦੇਣ ਇੱਥੇ? ਇਹ ਤਾਂ ਕੋਈ ਸਰਕਾਰ ਦਾ ਕੰਮ ਨਹੀਂ ਚੰਗਾ ਹੈ।
ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਹਰ ਇੱਕ ਕੰਮ ਹੋ ਰਿਹਾ, ਸਰਕਾਰੀ ਦਫ਼ਤਰਾਂ ਦੇ ਵਿੱਚ ਮੁਲਾਜ਼ਮ ਤਾਇਨਾਤ ਨੇ, ਬਕਾਇਦਾ ਇਹਨਾਂ ਦੇ ਐਮਐਲਏ ਵਿਧਾਇਕ ਜਾ ਕੇ ਚੈੱਕ ਵੀ ਕਰਦੇ ਨੇ ਜੀ, ਇੱਥੇ ਨਹੀਂ ਆਇਆ ਕੋਈ ਚੈੱਕ ਕਰਨ?
ਤੁਸੀਂ ਆਪ ਹੀ ਦੇਖ ਲਓ, ਇਹ ਲੋਕ ਖੜੇ ਨੇ, ਸਾਰੇ ਦੀਆਂ ਰਜਿਸਟਰੀਆਂ ਨੇ, ਉਹਨਾਂ ਫੋਕੇ ਜੋ ਮਰਜ਼ੀ ਕਹੀ ਜਾਣ, ਉਹਨਾਂ ਨੂੰ ਕਿਹੜਾ ਕੋਈ ਪੁੱਛਣ ਵਾਲਾ।
ਹੂੰ ਹੂੰ
ਇੱਥੇ ਆ ਕੇ ਲੋਕਾਂ ਜਾ ਕੇ ਦੱਸਣ, ਫੇਰ ਪਤਾ ਲੱਗੂ। ਸਾਡੀਆਂ ਸਾਰਿਆਂ ਦੀਆਂ ਰਜਿਸਟਰੀਆਂ ਨੇ। ਅੱਜ ਫੇਰ ਹੈਰਾਨ ਹੋ ਕੇ ਜਾ ਰਿਹਾ, ਕਹਿੰਦੇ ਦੋ ਵਜੇ ਆਊ। ਦੋ ਵਜੇ ਤੱਕ ਪਹਿਲਾਂ ਤਾਂ ਲੋਕ ਉਡੀਕੀ ਜਾਂਦੇ ਨੇ, ਫਿਰ ਸ਼ਾਮ ਨੂੰ ਫਿਰ ਚਲੇ ਜਾਂਦੇ ਘਰ ਨੂੰ।
ਹੂੰ ਹੂੰ
ਕੱਲ੍ਹ ਦੀ ਛੁੱਟੀ ਹੈ, ਜੇ ਪਰਸੋਂ ਨਾ ਆਏ ਫਿਰ ਸ਼ਨੀਚਰਵਾਰ ਐਤਵਾਰ ਦੀ ਆ ਗਈ, ਕਿਤੇ ਪਤਾ ਨਹੀਂ ਕਦੋਂ ਹੋਊ। ਹਾੜੀ ਦਾ ਟਾਈਮ ਹੈ, ਤੂੜੀਆਂ ਸਾਂਭਣੀਆਂ ਨੇ, ਨਵੀਂ ਫਸਲ ਦਾ ਵੀ ਵਾਹ ਵਾਹੀ ਕਰਨੀ ਹੈ ਤੇ ਪਿਛਲੀ ਫਸਲ ਸਾਂਭਣੀ ਹੈ।
ਹੂੰ
ਲੋਕ ਇੱਥੇ ਫਸੇ ਬੈਠੇ ਨੇ, ਕੱਲੇ ਕੱਲੇ ਹੈਗੇ ਆ ਸਾਰੇ ਘਰਾਂ ਤੋਂ, ਹੈਰਾਨ ਹੋ ਕੇ ਮੁੜ ਜਾਂਦੇ ਆ।
ਜਿਹੜੇ ਇੱਥੇ ਮੁਲਾਜ਼ਮ ਨੇ ਜੀ, ਉਹ ਕੀ ਕਹਿ ਰਹੇ ਨੇ ਜਿਹੜੇ ਹੋਰ?
ਮੁਲਾਜ਼ਮਾਂ ਨੂੰ ਵੀ ਉੱਤੋਂ ਝਾਂਸਾ ਦਿੱਤਾ ਜਾਂਦਾ ਵੀ ਮੈਂ ਇੰਨੇ ਵਜੇ ਜਾਣਾ, ਮੁਲਾਜ਼ਮ ਪੁੱਛ ਨਹੀਂ ਸਕਦੇ ਉਹਨਾਂ ਨੂੰ, ਉਹਨਾਂ ਨੂੰ ਪੁੱਛ ਨਹੀਂ ਸਕਦੇ, ਉਹਨਾਂ ਦੇ ਹੁਕਮ ਗਾਹਾਂ ਸੁਣਾ ਦਿੰਦੇ ਨੇ। ਮੁਲਾਜ਼ਮ ਕਹਿੰਦੇ ਨੇ ਆਉਣਗੇ ਦੋ ਵਜੇ, ਮੁਲਾਜ਼ਮ ਵੀ ਕੀ ਕਰਨ? ਅਫਸਰ ਉਹ ਕਹਿੰਦੇ ਨੇ ਅਸੀਂ ਅਫਸਰ ਹਾਂ, ਜਦ ਕਿ ਉਹ ਅਫਸਰ ਨਹੀਂ ਹੁੰਦੇ, ਪਬਲਿਕ ਦੇ ਨੌਕਰ ਨੇ।
ਉਹ ਆਪਣੀ ਡਿਊਟੀ ਦੀ ਕੁਤਾਹੀ ਕਰਦੇ ਨੇ। ਸਰਕਾਰ ਦੀ ਜਾਂ ਮਿਲੀ ਭੁਗਤ ਹੋ ਸਕਦੀ ਹੈ, ਪਤਾ ਨਹੀਂ ਕੀ ਹੈ, ਅਸੀਂ ਬਹੁਤ ਔਖੇ ਹਾਂ।
ਸਰਕਾਰ ਤਾਂ ਕਹਿ ਰਹੀ ਆ ਕਿ ਹਰ ਇੱਕ ਦਾ ਕੰਮ ਕਰੋ, ਬਹੁਤ ਸਾਰੇ ਉਹ ਇਦਾਂ ਦੇ ਪ੍ਰਚਾਰ ਵੀ ਕਰ ਰਹੇ ਨੇ, ਥਾਂ ਥਾਂ ਤੇ ਬੋਰਡ ਲੱਗੇ ਹੋਏ ਨੇ ਜੀ, ਬਹੁਤ ਪ੍ਰਚਾਰ ਹੋ ਰਿਹਾ ਏ।
ਪ੍ਰਚਾਰ ਹੈ, ਰਿਐਲਿਟੀ ਜ਼ਮੀਨ ਤੇ ਕੁਝ ਨਹੀਂ ਹੈ, ਪ੍ਰਚਾਰ ਹੈ ਸਿਰਫ।
ਹੂੰ ਹੂੰ
ਲੋਕ ਦੱਸ ਦੇਣਗੇ ਇਹਨਾਂ ਨੂੰ ਅਗਲੇ ਇਲੈਕਸ਼ਨ 'ਚ ਵੀ ਕੀ ਹੋ ਰਿਹਾ।
ਹੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਸਿਸਟਮ ਵੀਰ ਦੱਸ ਰਹੇ ਨੇ ਕਿ ਪੰਦਰਾਂ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਆ, ਵਾਕਈ ਗੱਲ ਸਹੀ ਆ?
ਵੀਰ ਜੀ। ਸਹੀ ਗੱਲ ਹੈ, ਸਾਨੂੰ ਵੀ ਦਸ ਬਾਰਾਂ ਦਿਨ ਹੋ ਗਏ।
ਹੂੰ
ਸਪੈਸ਼ਲ ਬੰਦੇ ਨੇ ਇੱਕ ਦਿੱਲੀ ਤੋਂ ਆਉਣਾ ਦੀ ਰਜਿਸਟਰੀ ਕਰਾਉਣ ਉਰੇ, ਉਹਨਾਂ ਨੂੰ ਇਹਨਾਂ ਭੰਡਾਰੀ ਸਾਹਿਬ ਨੇ ਜਿਹੜੇ ਇੱਥੇ ਅਰਜੀ ਨਵੀਸ ਲਿਖਦੇ ਨੇ, ਉਹਨਾਂ ਨੂੰ ਪੁੱਛਿਆ ਗਿਆ।
ਹਾਂ
ਉਹ ਕਹਿੰਦੇ ਵੀ ਤੁਸੀਂ ਇੰਨੀ ਫਲਾਣੀ ਤਰੀਕ ਨੂੰ ਬੁਲਾ ਲਓ, ਬੰਦੇ ਪੱਕਾ ਆਉਣਗੇ ਤਹਿਸੀਲਦਾਰ ਸਾਹਿਬ। ਇਹਨਾਂ ਨੂੰ ਸਵੇਰੇ ਪੁੱਛਿਆ, ਇਹ ਕਹਿੰਦੇ ਜੀ ਪਹਿਲਾਂ ਤਾਂ ਕਹਿੰਦੇ ਜੀ ਇੱਕ ਵਜੇ ਆਉਣਗੇ, ਫਿਰ ਕਹਿੰਦੇ ਜੀ ਦੋ ਵਜੇ ਆਉਣਗੇ। ਵਿਚਾਰੇ ਇਹ ਵੀ ਕੀ ਕਰਨ, ਕਲਰਕਾਂ ਦੇ ਕੀ ਬਸ ਹੱਥ ਹੈ। ਤਹਿਸੀਲਦਾਰ ਸਾਹਿਬ ਨੇ ਦੋ ਵਜੇ ਦਾ ਟਾਈਮ ਦੇ ਕੇ ਮੁੜ ਕੇ ਜੀ ਕਹਿੰਦੇ ਸਾਨੂੰ ਤਾਂ ਡੀਸੀ ਸਾਹਿਬ ਨੇ ਪਟਿਆਲੇ ਬੁਲਾ ਲਿਆ ਜੀ, ਅਸੀਂ ਆ ਨਹੀਂ ਸਕਦੇ। ਹੁਣ ਉਹ ਬੰਦਾ ਦਿੱਲੀੋਂ ਆਇਆ ਸਪੈਸ਼ਲ। ਹੁਣ ਦੱਸੋ ਕਿ ਦਿੱਲੀ ਤੋਂ?
ਦਿੱਲੀੋਂ ਰਜਿਸਟਰੀ ਕਰਾਉਣ ਆਏ ਜੀ?
ਹਾਂਜੀ ਹਾਂ, ਦਿੱਲੀ ਤੋਂ ਆਇਆ ਵਾ, ਰਜਿਸਟਰੀ ਮੇਰੀ ਲਿਖੀ ਪਈ ਹੈ ਅਜੇ, ਉਹ ਤੁਹਾਨੂੰ ਮੈਂ ਦਿਖਾ ਦੇਣਾ, ਫੀਡ ਵੀ ਕਰਵਾਈ ਆ।
ਹੂੰ ਹੂੰ
ਮਤਲਬ ਰਜਿਸਟਰੀ ਦੇ ਮੌਕੇ ਤੇ ਕੋਈ ਅਫਸਰ ਹੀ ਨਹੀਂ ਬੈਠਦਾ। ਆਹ ਬੋਰਡ ਬਥੇਰੇ ਲੱਗੀ ਜਾਂਦੇ ਨੇ, ਫਲੈਕਸਾਂ ਭਰੀਆਂ ਪਈਆਂ ਨੇ ਸੜਕਾਂ, ਕਿਤੇ ਕੋਈ ਜਗ੍ਹਾ ਨਹੀਂ ਲਾਉਣ ਨੂੰ।
ਹੂੰ ਹੂੰ
ਫਲੈਕਸਾਂ ਵੀ ਵਿਕਾਸ ਹੋ ਰਿਹਾ, ਵਿਕਾਸ ਹੋ ਰਿਹਾ, ਕਾਗਜ਼ਾਂ 'ਚ ਵਿਕਾਸ ਹੋਈ ਜਾਂਦਾ। ਬਹੁਤ ਬੁਰੀ ਹਾਲਤ ਹੈ ਜੀ, ਲੋਕ ਪਬਲਿਕ ਇੰਨੀ ਹੈਰਾਨ ਹੋ ਰਹੀ ਹੈ, ਕੋਈ ਪੁੱਛਦਾ ਹੀ ਨਹੀਂ।
ਪਰ ਪੰਜਾਬ ਸਰਕਾਰ ਕਹਿ ਰਹੀ ਹੈ ਜੀ ਕਿ ਇਲਾਕੇ 'ਚ ਆਪਣੀ ਪਿੱਠ ਆਪੇ ਥਾਪੜ ਰਹੇ ਨੇ ਕਿ ਪੂਰੇ ਭਾਰਤ ਦੇ ਵਿੱਚ ਪੰਜਾਬ ਵਰਗਾ ਕੰਮ ਕਿਤੇ ਨਹੀਂ ਹੋ ਰਿਹਾ।
ਸਰ ਜੀ, ਇਹ ਨਟੰਕੀ ਵਾਲੇ ਮੁੱਖ ਮੰਤਰੀ ਨੇ, ਬੜੇ ਇਹਨਾਂ ਨੇ ਡਰਾਮੇ ਕਰੇ ਹੋਏ ਨੇ, ਬੜੇ ਸਟੇਜਾਂ ਤੇ ਇਹਨਾਂ ਨੇ ਉਹ ਕਰਿਆ ਹੋਇਆ, ਉਹੀ ਆਦਤ ਇਹਨਾਂ ਨੂੰ ਬਣੀਆਂ ਹੋਈਆਂ ਨੇ, ਉਹੀ ਗੱਲਾਂ ਇਹ ਕਰਦੇ ਨੇ।
ਹੂੰ
ਇਹ ਇੱਕ ਨਹੀਂ ਚੱਲਦੀ ਹੁੰਦੀ ਸਰਕਾਰਾਂ, ਸਰਕਾਰਾਂ ਤਜਰਬੇ ਨਾਲ ਚੱਲਦੀਆਂ ਨੇ।
ਹੂੰ
ਕਿਤੇ ਐ ਥੋੜੀ ਸਟੇਜ ਦੇ ਵਿੱਚ ਚੁਟਕਲੇ ਸੁਣਾ ਕੇ ਸਰਕਾਰਾਂ ਚੱਲਦੀਆਂ ਨੇ, ਇੱਕ ਨਹੀਂ ਚੱਲਦੀਆਂ ਹੁੰਦੀਆਂ ਸਰਕਾਰਾਂ।
ਹੂੰ।
ਇਹ ਤਾਂ
ਤੇ ਤਹਿਸੀਲਦਾਰ ਨਾਲ ਗੱਲ ਹੋਈ ਹੈ ਜੀ, ਕਿਉਂ ਨਹੀਂ ਆ ਰਹੇ, ਕੀ ਗੱਲ ਆ?
ਇਹ ਸਾਹਿਬ ਨਾਲ ਗੱਲ ਇੱਥੇ ਮੁੰਡੇ ਜਿਹੜੇ ਲੱਗੇ ਹੋਏ ਨੇ ਕਲਰਕ, ਉਹਨਾਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਜੀ ਦੋ ਵਜੇ ਦਾ ਟਾਈਮ ਤਾਂ ਸੀਗਾ, ਹੁਣ ਉਹਨਾਂ ਨੇ ਕਹਿਤਾ ਵੀ ਡੀਸੀ ਸਾਹਿਬ ਨੇ ਉੱਥੇ ਪਟਿਆਲੇ ਬੁਲਾ ਲਿਆ, ਕੋਈ ਇੰਤ ਇੰਤਕਾਲਾਂ ਦਾ ਕੋਈ ਹੋਣਾ ਵੀ ਉਹ ਤਾਂ ਆ ਨਹੀਂ ਰਹੇ ਜੀ।
ਪੰਦਰਾਂ ਦਿਨਾਂ ਤੋਂ ਪਹੁੰਚੇ ਨਹੀਂ ਤਹਿਸੀਲਦਾਰ ਸਾਹਿਬ?
ਬਿਲਕੁਲ ਜੀ, ਬਿਲਕੁਲ ਜੀ, ਬਾਰਾਂ ਦਿਨ ਬਾਰਾਂ ਦਿਨ ਤਾਂ ਸਾਨੂੰ ਮੈਨੂੰ ਹੋ ਗਏ, ਇਹ ਹਾਲਤ ਹੋਈ ਪਈ ਆ।
ਹਾਂ
ਹੁਣ ਦੱਸੋ ਕੀ ਕਰੂ ਬੰਦਾ? ਉਹ ਆ ਗਿਆ ਦਿੱਲੀੋਂ, ਖੜਾ ਵਿਚਾਰਾ ਆਇਆ, ਰਜਿਸਟਰੀਆਂ ਲਿਖੀਆਂ ਪਈਆਂ ਨੇ, ਪੇਮੈਂਟ ਅਗਲੇ ਨੂੰ ਫੜਾਤੀ, ਨਾ ਤਾਂ ਹੁਣ ਅਗਲਾ ਉਹ ਖੜਦਾ ਨਾ ਉਹ ਖੜਦਾ, ਦੱਸੋ ਕਿੱਧਰ ਨੂੰ ਜਾਈਏ?
ਹੂੰ ਹੂੰ। ਸਾਰਾ ਕੰਮ ਠੱਪ ਹੈ ਜੀ।
ਹਾਂਜੀ ਹਾਂ ਜੀ ਹਾਂ, ਬਿਲਕੁਲ ਜੀ,
ਤੁਸੀਂ ਤਾਂ ਪਰੇਸ਼ਾਨ ਹੋ ਰਹੇ ਹੋ, ਜਿਹੜੇ ਅਰਜੀ ਨਸੀਬ ਨੇ ਉਹਨਾਂ ਦਾ ਵੀ ਕੰਮ ਠੱਪ ਪਿਆ ਜੀ।
ਹਾਂਜੀ ਹਾਂਜੀ ਹਾਂਜੀ, ਸਭ ਦਾ ਸਭ ਬੁਰਾ ਹਾਲ ਹੈ ਜੀ। ਪਹਿਲਾਂ ਵਿਚਾਰੇ ਉਹ ਵਿਚਾਰੇ ਮਸਾਂ ਦਾ ਉਹ ਕਰਦੇ ਨੇ, ਕਾਗਜ਼ ਪੱਤਰ ਤਿਆਰ ਕਰਦੇ ਨੇ, ਜਾਨੂੰ ਆਹ ਕੋਈ ਪੰਗਾ ਪੈ ਜਾਂਦਾ, ਅਫਸਰ ਕੋਈ ਘਰੇ ਆਇਆ ਕੋਈ ਨਾ ਆਇਆ।
ਹੂੰ ਹਾਂ
ਪਹਿਲਾਂ ਤਾਂ ਅਫਸਰ ਲੱਗਦੀ ਨਹੀਂ, ਜੇ ਲਾਉਂਦੇ ਨੇ ਤਿੰਨ ਦਿਨ ਲਾਉਣ ਨਹੀਂ ਦਿੰਦੇ, ਚੌਥੇ ਦਿਨ ਅਗਲੇ ਜਿਹੜੇ ਬਦਲੀ ਆ ਜਾਂਦੀ ਹੈ। ਇੱਕ ਤਾਂ ਹਫ਼ਤੇ 'ਚ ਤਿੰਨ ਤਿੰਨ ਵਾਰ ਤਾਂ ਬਦਲੀਆਂ ਕਰਦੇ ਨੇ, ਕੋਈ ਅਫਸਰ ਨੂੰ ਬੈਠੇ ਨਹੀਂ ਦਿੰਦੇ।
ਹਾਂ ਹੂੰ।
ਪਹਿਲਾਂ ਮੈਡਮ ਆਈ, ਉਹ ਹਜੇ ਬੈਠੀ ਹੋ ਨਹੀਂ ਤੀ ਜਦੋਂ ਨਵਾਂ ਆ ਗਿਆ। ਆਹ ਤਾਂ ਹੋ ਰਿਹਾ ਜੀ।
ਇਹ ਚ ਅਫਸਰਾਂ ਦਾ ਵੀ ਕੋਈ ਕਸੂਰ ਨਾ ਮੰਨਿਆ ਜਾਵੇ ਫਿਰ, ਜਿੱਦਾਂ ਬਦਲੀਆਂ ਹੁੰਦੀਆਂ ਨੇ ਇਹ ਤਾਂ ਫਿਰ ਸਰਕਾਰ ਦਾ ਹੀ ਕੰਮ।
ਨਹੀਂ ਅਫਸਰਾਂ ਦਾ ਨਾਂ ਜੀ ਨਾ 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 ਇਹਨਾਂ ਪਤਾ ਹੀ ਨਹੀਂ ਜੀ ਇਹਨਾਂ ਨੂੰ ਵੀ ਕਿਵੇਂ ਚਲਾਉਣਾ। ਜੇ ਸਹੀ ਗੱਲ ਪੁੱਛਦੇ ਹੋ ਵੀ ਸਰਕਾਰ ਚਲਾਉਣੀ ਕਿਵੇਂ, ਉਹ ਚੱਲੀ ਜਾਂਦਾ ਕੰਮ ਜਿਵੇਂ ਦੇਖਿਆ ਆਪਣੇ ਦੱਬੀ ਜਾਂਦੇ ਨੇ ਕੰਮ।
ਹਾਂ ਹੂੰ
ਹਾਂ, ਬਸ ਗੱਲਾਂ ਜ਼ਰੂਰ ਨੇ, ਜਿੰਨੀਆਂ ਮਰਜ਼ੀ ਸੁਣ ਲਓ, ਕੋਈ ਦਿੱਕਤ ਨਹੀਂ ਹੈਗੀ।
ਹਾਂ ਜੀ। ਕੀ ਨਾਮ ਹੈ ਜੀ?
ਸਤੀਸ਼ ਕੁਮਾਰ ਜੀ।
ਸਤੀਸ਼ ਕੁਮਾਰ ਜੀ, ਸਰਕਾਰ ਤਾਂ ਕਹਿ ਰਹੀ ਹੈ ਕਿ ਹਰ ਇੱਕ ਦਾ ਕੰਮ ਹੋ ਰਿਹਾ ਹੈ, ਸਰਕਾਰੀ ਦਫ਼ਤਰਾਂ ਦੇ ਵਿੱਚ ਮੁਲਾਜ਼ਮ ਨੇ ਜਿਹੜੇ ਬੈਠੇ ਨੇ, ਲੋਕਾਂ ਦਾ ਸਤਿਕਾਰ ਹੋ ਰਿਹਾ ਹੈ। ਤੁਸੀਂ ਕਹਿ ਰਹੇ ਹੋ ਕਿ ਖੱਜਲ ਖਵਾਰ ਹੋ ਰਿਹਾ।
ਬਿਲਕੁਲ ਨਹੀਂ ਹੋ ਰਿਹਾ ਜੀ।
ਹੂੰ।
ਇੱਥੇ ਤਾਂ ਕੁੱਤੇ ਐਸ਼ ਕਰਦੇ ਨੇ।
ਕੁੱਤੇ ਐਸ ਕਰਦੇ ਨੇ?
ਦੇਖ ਲਿਓ ਜੀ, ਤੁਹਾਡੇ ਵੀਡੀਓ ਬਣਾ ਲਿਓ, ਸੁੱਤੇ ਕੁੱਤੇ ਕੁੱਤੇ ਸੁੱਤੇ ਪਏ ਨੇ।
ਆਹ ਦਫ਼ਤਰ ਪਏ ਨੇ ਸੁੱਤੇ, ਵੀਡੀਓ ਬਣਾ ਲਓ, ਅੰਦਰ ਪਏ ਨੇ
ਹਾਂ।
ਇਹਨਾਂ ਨੂੰ ਵੀ ਕੱਢਣ ਵਾਲਾ ਕੋਈ ਹੈ ਨਹੀਂ।
ਦਫ਼ਤਰ 'ਚ, ਦੇਖ ਲਓ ਜਾ ਕੇ।
ਹੂੰ।
ਰਜਿਸਟਰੀਆਂ ਕਿੱਥੋਂ ਹੋਣਗੀਆਂ?
ਹੂੰ।
ਇਹ ਤਾਂ ਖੱਜਲ ਖੁਆਰੀ ਹੈ ਜੀ। ਕੋਈ ਬੰਦਾ ਦਿੱਲੀ ਤੋਂ ਆ ਰਿਹਾ, ਕੋਈ ਪੰਜਾਬ ਤੋਂ ਆ ਰਿਹਾ, ਜਿਹੜਾ ਅਗਲਾ ਕਹਿੰਦਾ ਮੈਂ ਰਜਿਸਟਰੀ ਕਰਾ ਕੇ ਮੁੜਦਾ।
ਹੂੰ।
ਨਾ ਪੈਸੇ ਉੱਧਰ ਦੇ ਨਾ ਉੱਧਰ ਦੇ, ਕੌਣ ਕਿਸੇ ਤੇ ਵਿਸ਼ਵਾਸ ਕਰੇ ਜੀ?
ਪੰਜਾਬ ਸਰਕਾਰ ਦੇ ਦਾਅਵਿਆਂ ਨੂੰ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਖੋਖਲੇ ਨੇ ਜੀ, ਦਾਅਵੇ ਹੀ ਦਾਅਵੇ ਨੇ,
ਹੂੰ। ਕੁਛ ਨਹੀਂ ਹੈਗਾ।
ਵਾਅਦੇ ਕੋਈ ਨਹੀਂ, ਦਾਅਵੇ ਜ਼ਰੂਰ ਨੇ।
ਹਾਂ। ਸੋ ਇਹ ਧਿਆਨ ਦੇਣ ਭਗਵੰਤ ਮਾਨ ਸਾਹਿਬ। ਬਹੁਤ ਸਾਰੇ ਇਹਨਾਂ ਦੇ ਵਿਧਾਇਕ, ਐਮਐਲਏ ਕਹਿੰਦੇ ਨੇ ਕਿ ਅਸੀਂ ਚੈੱਕ ਕਰਦੇ ਹਾਂ ਦਫ਼ਤਰਾਂ ਦੇ ਵਿੱਚ ਜਾ ਕੇ, ਪਰ ਇੱਧਰ ਕਿਸੇ ਦਾ ਧਿਆਨ ਨਹੀਂ। ਨਾਭਾ ਦੀ ਸਬ ਤਹਿਸੀਲ ਭਾਦਸੋਂ ਦਾ ਤਹਿਸੀਲਦਾਰ ਦਫ਼ਤਰ ਆ, ਕਹਿੰਦੇ ਉਹ ਖਾਲੀ ਹੈ ਜੀ, ਤਹਿਸੀਲਦਾਰ ਸਾਹਿਬ ਨਹੀਂ ਪਹੁੰਚੇ। ਪੰਦਰਾਂ ਦਿਨਾਂ ਤੋਂ ਲੋਕ ਖੱਜਲ ਖਵਾਰ ਹੋ ਰਹੇ ਨੇ, ਰਜਿਸਟਰੀਆਂ ਨਹੀਂ ਹੋ ਰਹੀਆਂ, ਕਾਰੋਬਾਰ ਦੁਕਾਨਦਾਰਾਂ ਦੇ ਠੱਪ ਨੇ, ਜਿਹੜੇ ਅਰਜੀ ਨਸੀਬ ਸੀਗੇ ਉਹ ਵੀ ਵਿਹਲੇ ਬੈਠੇ ਨੇ। ਸੋ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੀ ਕਹਿੰਦੇ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਜੀ ਐਡਵੋਕੇਟ ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਚੱਲ ਰਿਹਾ ਜੀ ਸਿਸਟਮ? ਸਰਕਾਰ ਕਹਿ ਰਹੀ ਹੈ ਕਿ ਹਰ ਇੱਕ ਕੰਮ ਹੋ ਰਿਹਾ, ਵਿਕਾਸ ਦੇ ਦਾਅਵੇ ਕੀਤੇ ਜਾ ਰਹੇ ਨੇ, ਲੋਕਾਂ ਨੂੰ ਪੂਰੀਆਂ ਸਹੂਲਤਾਂ ਦੇਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇੱਥੇ ਇਕੱਠ ਹੋਇਆ ਜੀ, ਇੱਥੇ ਕਹਿੰਦੇ ਕੋਈ ਮੁਲਾਜ਼ਮ ਹੀ ਨਹੀਂ ਹੈਗਾ, ਸਹੂਲਤਾਂ ਤਾਂ ਕਿੱਥੋਂ ਮਿਲਣੀਆਂ ਨੇ?
ਬਿਲਕੁਲ ਸਹੀ ਗੱਲ ਆ ਜੀ ਤੁਹਾਡੀ ਇਹ।
ਹੂੰ।
ਲਗਭਗ ਮੈਂ ਜਿਹੜੀ ਪਹਿਲਾਂ ਰਜਿਸਟਰੀ ਕੀਤੀ ਸੀਗੀ ਜੀ, ਉਹ ਤੇਰਾਂ ਤੇਰਾਂ ਜਾਂ ਚੌਦਾਂ ਤਰੀਕ ਨੂੰ ਸਮਥਿੰਗ ਮੈਂ ਲਾਸਟ ਰਜਿਸਟਰੀ ਕਰੀ ਹੈ ਜੀ।
ਅੱਛਾ।
ਉਸ ਤੋਂ ਬਾਅਦ ਅਸੀਂ ਵਿਹਲੇ ਬੈਠੇ ਹਾਂ, ਕੋਈ ਰਜਿਸਟਰੀ ਨਹੀਂ ਹੋ ਰਹੀ ਹੈਗੀ।
ਹੂੰ।
ਅਸੀਂ ਆ ਪੰਦਰਾਂ ਦਿਨਾਂ 'ਚ ਦੋ ਤਿੰਨ ਤਾਂ ਤਹਿਸੀਲਦਾਰ ਬਦਲ ਕੇ ਚੁੱਕੇ ਨੇ ਸਾਡੇ।
ਅੱਛਾ।
ਅਸੀਂ ਆਉਂਦੇ ਹਾਂ ਉਰੇ ਸਵੇਰ ਤੋਂ ਕਿਸੇ ਉਮੀਦ ਨਾਲ ਆਉਂਦੇ ਹਾਂ, ਸਾਡੇ ਕੋਲ ਲੋਕ ਆਉਂਦੇ ਨੇ ਵੀ ਅੱਜ ਸਾਨੂੰ ਲੋਕ ਪੁੱਛਦੇ ਨੇ ਭਾਈ ਤਹਿਸੀਲਦਾਰ ਸਾਹਿਬ ਆਉਣਗੇ, ਅਸੀਂ ਕਹਿ ਦਿੰਦੇ ਆਉਣਗੇ।
ਹੂੰ।
ਸਾਨੂੰ ਦਸ ਗਿਆਰਾਂ ਵਜੇ ਤੱਕ ਮੈਸੇਜ ਲੱਗਦਾ ਵੀ ਆਉਣਗੇ।
ਹੂੰ।
ਅਸੀਂ ਤਿਆਰੀ ਕੁਝ ਨਾ ਕੁਝ ਕਰਦੇ ਹਾਂ, ਸਾਨੂੰ ਬਾਰਾਂ ਇੱਕ ਵਜੇ ਜਾਂ ਦੋ ਵਜੇ ਪਤਾ ਲੱਗਦਾ ਵੀ ਤਹਿਸੀਲਦਾਰ ਸਾਹਿਬ ਤਾਂ ਜਾ ਨਹੀਂ ਸਕਦੇ।
ਹਾਂ।
ਸਾਡੇ ਨਾਲ ਪਿਛਲੇ ਪੰਦਰਾਂ ਦਿਨਾਂ ਤੋਂ ਲਗਾਤਾਰ ਐਂ ਚੱਲ ਰਿਹਾ ਜੀ ਅਤੇ ਬਹੁਤ ਪਰੇਸ਼ਾਨ ਹੈ ਜੀ, ਲੋਕ ਵੀ ਪਰੇਸ਼ਾਨ ਨੇ, ਲੋਕ ਕਈ ਸਾਡੇ ਨਾਲ ਗੁੱਸਾ ਵੀ ਉਤਾਰਦੇ ਨੇ, ਸਾਡੇ ਨਾਲ ਲੜਦੇ ਨੇ, ਅਸੀਂ ਉਹਨਾਂ ਨੂੰ ਕਿਵੇਂ ਸਮਝਾਈਏ?
ਹੂੰ। ਹੂੰ।
ਅਤੇ ਹਾਰ ਕੇ ਫਿਰ ਅੱਜ ਸਾਨੂੰ ਆਹ ਤੁਹਾਡੇ ਸਾਹਮਣੇ ਹੀ ਆ ਜੋ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ।
ਹੂੰ। ਜੀ।
ਅਤੇ ਮਤਲਬ ਕਿ ਬਹੁਤ ਬੁਰਾ ਹਾਲ ਹੈ ਸਾਡੀ ਤਹਿਸੀਲ ਦਾ। ਸਾਡੀ ਤਹਿਸੀਲ ਇਹ ਸਮਝ ਲਓ ਵੀ ਨਕਸ਼ੇ 'ਤੇ ਜਿਵੇਂ ਹੈ ਹੀ ਨਹੀਂ ਪੰਜਾਬ ਦੇ ਨਕਸ਼ੇ 'ਤੇ, ਇਹ ਕੰਮ ਹੋਇਆ ਪਿਆ ਜੀ।
ਹੂੰ।
ਇੱਥੇ ਨਾ ਕੋਈ ਪ੍ਰੋਪਰ ਕਿਸੇ ਦੀ ਪੱਕੀ ਡਿਊਟੀ ਆ, ਨਾ ਕੋਈ ਪ੍ਰੋਪਰ ਡੇਲੀ, ਨਾ ਰੈਗੂਲਰ ਕੰਮ ਵੀ ਨਹੀਂ ਚੱਲਦਾ ਇੱਥੇ।
ਹੂੰ।
ਜੇ ਕੋਈ ਤਹਿਸੀਲਦਾਰ ਆ ਵੀ ਜਾਵੇ ਤਾਂ ਉਹੀ ਕਹਿੰਦੇ ਨੇ ਵੀ ਮੰਗਲਵਾਰ ਜਾਂ ਵੀਰਵਾਰ ਨੂੰ ਕਰਾਂਗੇ ਰਜਿਸਟਰੀ, ਬਾਕੀ ਦਿਨ ਕਿਉਂ ਨਹੀਂ ਹੁੰਦੀ ਰਜਿਸਟਰੀ?
ਹੂੰ। ਇਹ ਵੀ ਵੱਡੇ ਸਵਾਲ ਨੇ।
ਇਹ ਵੀ ਸਾਨੂੰ ਹਾਂ ਇਸ ਚੀਜ਼ ਲਈ ਵੀ ਸਾਨੂੰ ਪਰੇਸ਼ਾਨ ਹੋਣਾ ਪੈਂਦਾ। ਕੋਈ ਕਿਸੇ ਬੰਦਾ, ਕੋਈ ਬਜ਼ੁਰਗ ਹੈ, ਉਹ ਇੱਕ ਦਿਨ ਲਈ ਆ ਸਕਦਾ, ਉਹਨੇ ਕੋਈ ਚਲੋ ਵਸੀਅਤ ਹੀ ਕਰਾਉਣੀ ਹੈ ਜੀ।
ਹੂੰ।
ਇਹ ਕਹਿੰਦੇ ਨੇ ਇਸ ਤਾਂ ਮੰਗਲਵਾਰ ਨੂੰ ਕਰਾਂਗੇ ਜਾਂ ਵੀਰਵਾਰ ਨੂੰ ਕਰਾਂਗੇ। ਬੰਦਾ ਬਜ਼ੁਰਗ ਆ, ਉਹ ਬਿਮਾਰ ਆ, ਉਹ ਉਹ ਕਿਸ ਤਰ੍ਹਾਂ?
ਕਿਸੇ ਬਾਬੇ ਨੂੰ ਪੁੱਛਿਆ ਵਾ ਬਈ ਮੰਗਲਵਾਰ ਜਾਂ ਵੀਰਵਾਰ ਹੋਊਗੀ? ਇਹ ਤਾਂ ਜਿੱਦਾਂ ਕੋਈ ਪੀਰਾਂ ਦੇ ਦਿਨ ਹੁੰਦੇ ਨੇ, ਇਦਾਂ ਕਰ ਰਹੇ ਨੇ ਇਹ।
ਕੋਈ ਨਹੀਂ ਸਾਨੂੰ, ਨਹੀਂ ਨਹੀਂ ਇੱਦਾਂ ਹੀ ਚੱਲ ਰਿਹਾ ਜੀ, ਬਿਲਕੁਲ ਇੱਦਾਂ ਹੀ ਚੱਲ ਰਿਹਾ ਜੀ।
ਹੂੰ।
ਕਹਿੰਦੇ ਮੰਗਲਵਾਰ ਜਾਂ ਵੀਰਵਾਰ ਹੀ ਕਰਾਂਗੇ, ਜਿਹੜਾ ਵੀ ਤਹਿਸੀਲਦਾਰ ਆਉਂਦਾ ਸਾਨੂੰ ਇਹੀ ਗੱਲ ਕਹਿੰਦਾ ਵੀ ਮੰਗਲਵਾਰ ਤੇ ਵੀਰਵਾਰ ਕਰਾਂਗੇ ਜੀ, ਬਾਕੀ ਦਿਨ ਨਹੀਂ ਕਰਨੀ ਜੀ।
ਹੂੰ।
ਦੱਸੋ।
ਜੀ।
ਹਾਂਜੀ ਭੰਡਾਰੀ ਜੀ, ਸਤਿ ਸ਼੍ਰੀ ਅਕਾਲ ਜੀ। ਕਿਸ ਤਰ੍ਹਾਂ ਦੇਖ ਰਹੇ ਹੋ ਜੀ ਕੰਮਕਾਰ? ਕਹਿੰਦੇ ਠੱਪ ਆ, ਦੁਕਾਨਦਾਰੀਆਂ ਵੀ, ਤੁਹਾਡਾ ਵੀ ਕੰਮ ਆ ਜਿਹੜਾ ਖੜਾ ਕਹਿੰਦੇ ਪੰਦਰਾਂ ਦਿਨਾਂ ਤੋਂ।
ਵਿਹਲੇ ਹੀ ਆ ਜੀ, ਕੰਮ ਹੋ ਹੀ ਨਹੀਂ ਰਿਹਾ ਹੈਗਾ ਕੋਈ।
ਹੂੰ ਕਾਰਨ ਕੀ ਆ, ਵਿਹਲੇ ਕਿਉਂ?
ਆਉਣੇ ਆਗੇ, ਆ ਕੇ ਮੁੜ ਜਾਂਦੇ। ਜਦੋਂ ਅਫਸਰ ਆਊਗਾ ਜੀ ਕੋਈ, ਰਜਿਸਟਰੀ ਤਾਂ ਜਦੇ ਹੋਊਗੀ ਜੀ।
ਹੂੰ
ਅਸੀਂ ਆ ਜਾਂਦੇ ਹੈਗੇ, ਲੋਕ ਸਾਨੂੰ ਗਾਲਾਂ ਕੱਢੀ ਜਾਂਦੇ ਨੇ, ਸਾਨੂੰ ਦਿੱਲੀ ਤੋਂ ਬੁਲਾ ਲਿਆ, ਸਾਨੂੰ ਹਰਿਆਣੇ ਤੋਂ ਬੁਲਾ ਲਿਆ। ਹੁਣ ਤਹਿਸੀਲਦਾਰ ਨਹੀਂ, ਅਸੀਂ ਵੀ ਕੀ ਕਰ ਸਕਦੇ ਹਾਂ ਜੀ?
ਹੂੰ ਹਾਂ
ਅਸੀਂ ਤਾਂ ਕੰਮ ਨੂੰ ਪ੍ਰਪੇਅਰ ਕਰ ਸਕਦੇ ਹੈਗੇ, ਜਿਹੜੀ ਉਹਦੀ ਅੱਗੇ ਕੰਮ ਹੋਣਾ ਹੈਗਾ ਉਹਦਾ ਅਫਸਰ ਦੇ ਆਏ 'ਤੇ ਹੀ ਹੋਣਾ ਹੈਗਾ ਜੀ।
ਹੂੰ ਜੀ, ਵੱਡੇ ਸਵਾਲ ਨੇ। ਸਰਕਾਰ ਦੀ ਜਿਹੜੀ ਪੋਲ ਆ ਉਹ ਖੋਲ ਰਿਹਾ ਏ ਤਹਿਸੀਲਦਾਰ ਦਫ਼ਤਰ। ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਫਿਰ ਜੋ ਚੱਲ ਰਿਹਾ ਸਿਸਟਮ? ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨੇ ਜੀ ਹਰ ਇੱਕ ਨੂੰ ਸਹੂਲਤ ਮਿਲ ਰਹੀ ਆ, ਸਰਕਾਰੀ ਦਫ਼ਤਰਾਂ ਦੇ ਵਿੱਚ ਮੁਲਾਜ਼ਮ ਨੇ ਜਿਹੜੇ ਉਹ ਬੈਠੇ ਨੇ, ਕਿਸੇ ਨੂੰ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਂਦਾ। ਪਹਿਲਾਂ ਵੀ ਗੱਲ ਕੀਤੀ ਆ, ਪਰ ਗੱਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਦਿੱਲੀ ਤੋਂ ਆ ਕੇ ਲੋਕ ਆਪਣਾ ਕੰਮ ਕਰਾਉਣ ਦੇ ਲਈ ਇੱਥੇ ਬੈਠੇ ਨੇ, ਪਰ ਤਹਿਸੀਲਦਾਰ ਸਾਹਿਬ ਕੰਮ ਕਰਨ ਦੇ ਲਈ ਨਹੀਂ ਹੈਗੇ ਇੱਥੇ।
ਬਿਨਾਂ ਤਜਰਬੇ ਤੋਂ ਤਾਂ ਟਿਵਾਣਾ ਸਾਹਿਬ ਬੱਸ ਨਹੀਂ ਚੱਲਦੀ, ਇਹ ਤਾਂ ਫੇਰ ਸਰਕਾਰ ਹੈ।
ਹੂੰ
ਇਹ ਤਾਂ ਚੁਟਕਲੇ ਸੁਣਾਉਣੇ ਵਾਲੇ ਲੋਕ ਸੀਗੇ, ਇਹਨਾਂ ਨੂੰ ਪਤਾ ਹੀ ਨਹੀਂ ਸੀ।
ਹਾਂ
ਇਹਨਾਂ ਨੇ ਤਾਂ ਲੋਕਾਂ ਨੂੰ ਵੈਸੇ ਇੱਕ ਬਦਲਾਅ ਦੀ ਲਹਿਰ ਚਲਾਤੀ।
ਹੂੰ
ਕੋਈ ਕਹਿੰਦਾ ਮੈਂ ਕੈਨੇਡਾ ਛੱਡਿਆ ਆ, ਕੋਈ ਕਹਿੰਦਾ ਮੈਂ ਸਾਈਕਲ ਵੀ ਜਿੱਤਿਆ।
ਹੂੰ
ਤੇ ਜਦੋਂ ਇਹ ਸਰਕਾਰ ਬਣੀ ਹੈ, ਇੰਨਾ ਵੱਡਾ ਪੰਜਾਬ ਦੇ ਇਤਿਹਾਸ 'ਚ ਮੈਂ ਕਹਿੰਦਾ ਡਰਾਮਾ ਹੋਇਆ।
ਹੂੰ
ਕੋਈ ਸਾਈਕਲ ਤੇ ਜਾ ਰਿਹਾ ਵਿਧਾਨ ਸਭਾ 'ਚ, ਕੋਈ ਬੱਸ 'ਚ ਜਾ ਰਿਹਾ ਵਿਧਾਨ ਸਭਾ, ਕੋਈ ਪੈਦਲ ਹੀ ਚਲਿਆ ਗਿਆ। ਇਹਨਾਂ ਨੇ ਡਰਾਮੇ ਕਰੇ ਕੁਝ।
ਹੂੰ
ਉਸ ਤੋਂ ਬਾਅਦ ਵੀ ਤਾਂ ਸੈਸ਼ਨ ਚੱਲਦੀ ਰਹੇ ਨੇ। ਫਿਰ ਉਹ ਸਾਈਕਲ ਕਿੱਥੇ ਚਲੇ ਗਏ, ਫਿਰ ਉਹ ਬੱਸਾਂ ਕਿੱਥੇ ਚਲੇ ਗਈਆਂ? ਇਹ ਤਾਂ ਕਲਾਕਾਰ ਬੰਦੇ ਨੇ, ਕਲਾਕਾਰੀ ਦਿਖਾ ਰਹੇ ਨੇ, ਕੱਖ ਨਹੀਂ ਇਹਨਾਂ ਨੇ ਕਰਨਾ। ਲੋਕ ਬਹੁਤ ਪਰੇਸ਼ਾਨ ਨੇ, ਕੰਮ ਇੱਥੇ ਬੰਦ ਪਿਆ। ਅਸੀਂ ਸਾਫ਼ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਕਹਿ ਰਹੇ ਹਾਂ, ਜਾਂ ਤਾਂ ਭਾਦਸੋਂ ਤਹਿਸੀਲ ਦਾ ਕੰਮ ਚਾਲੂ ਕਰਵਾ ਦਿਓ, ਨਹੀਂ ਤਾਂ ਅਸੀਂ ਇੱਕ ਹਫ਼ਤੇ ਬਾਅਦ ਪੂਰਾ ਅਸੀਂ ਇੱਥੇ ਧਰਨਾ ਲਾਵਾਂਗੇ, ਅਸੀਂ ਤਹਿਸੀਲ ਨੂੰ ਜਿੰਦੇ ਲਾਵਾਂਗੇ। ਜਦੋਂ ਇੱਥੇ ਕੰਮੇ ਨਹੀਂ ਹੋਣਾ, ਸਾਡੀ ਤਾਂ ਜਿਹੜੀ ਸਬ ਤਹਿਸੀਲ ਹੈ ਚਾਹੇ ਨਾਭੇ ਨਾਲੇ ਜੋੜ ਦਿਓ, ਲੋਕ ਲੋਕ ਤਿਆਰ ਨੇ, ਕਹਿੰਦੇ ਅਸੀਂ ਉੱਥੇ ਰਜਿਸਟਰੀਆਂ ਕਰਵਾ ਲਿਆ ਕਰਾਂਗੇ, ਸਾਨੂੰ ਕੋਈ ਸਮੱਸਿਆ ਨਹੀਂ, ਲਿਖਵਾ ਅਸੀਂ ਭਾਦਸੋਂ ਲਵਾਂਗੇ, ਜਾ ਕੇ ਉੱਥੇ ਕਰਵਾ ਲਿਆ ਕਰਾਂਗੇ। ਜਦੋਂ ਚਲਾਉਣੀ ਨਹੀਂ ਫਿਰ ਇਹ ਬਿਲਡਿੰਗਾਂ ਦੀ, ਇੱਥੇ ਤਾਂ ਕੁੱਤੇ ਹੀ ਬੈਠੇ ਨੇ ਵੈਸੇ ਵੀ ਅੰਦਰ, ਕੁੱਤਿਆਂ ਦੇ ਬੈਠਣ ਦੀ ਜਗ੍ਹਾ ਇਹ।
ਹੂੰ
ਇੱਥੇ ਦਰਵਾਜ਼ੇ ਲਾ ਦੇਣ, ਕੰਮ ਤਾਂ ਹੋਣਾ ਨਹੀਂ, ਜਿੰਦੇ ਲਾ ਦੇਣ, ਕੰਮ ਬੰਦ। ਅਸੀਂ ਇੱਕ ਹਫ਼ਤਾ ਦੇਖਣਾ, ਜੇ ਹਫ਼ਤੇ ਦੇ ਵਿੱਚ ਕੰਮ ਹੋ ਗਿਆ ਠੀਕ ਹੈ, ਨਹੀਂ ਉਸ ਤੋਂ ਬਾਅਦ ਅਸੀਂ ਆਪਣੀ ਕਾਰਵਾਈ ਕਰਾਂਗੇ।
ਜੀ, ਇਸ ਸੰਬੰਧ ਵਿੱਚ ਉੱਚ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਊਗੀ, ਜੇ ਤਹਿਸੀਲਦਾਰ ਸਾਹਿਬ ਫੋਨ ਚੱਕਦੇ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਤਹਿਸੀਲਦਾਰ ਸਾਹਿਬ ਨਾਲ ਗੱਲ ਕਰਦੇ ਹਾਂ, ਅਰਮਾਨਦੀਪ ਸਿੰਘ ਜੀ ਨੇ ਪਾਸੋਂ ਦੇ ਤਹਿਸੀਲਦਾਰ, ਉਹ ਕੀ ਕਹਿੰਦੇ ਨੇ ਇਸ ਮਸਲੇ ਤੇ, ਕਿਉਂ ਲੋਕ ਖੱਜਲ ਖੁਆਰ ਹੋ ਰਹੇ ਨੇ, ਕੀ ਆ ਸਾਰੀ ਗੱਲ ਆ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਹੈਲੋ।
ਹੈਲੋ, ਹਾਂਜੀ ਤਹਿਸੀਲਦਾਰ ਅਰਮਾਨਦੀਪ ਸਿੰਘ ਜੀ,
ਹਾਂਜੀ ਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਿਹਾ ਜੀ।
ਹਾਂਜੀ।
ਸਰ, ਕਾਲ ਰਿਕਾਰਡ ਹੋ ਰਹੀ ਹੈ ਜੀ।
ਹਾਂਜੀ ਹਾਂਜੀ।
ਸਰ, ਇੱਥੇ ਲੋਕ ਕਹਿੰਦੇ ਅਸੀਂ ਪੰਦਰਾਂ ਦਿਨਾਂ ਤੋਂ ਖੱਜਲ ਖੁਆਰ ਹੋ ਰਹੇ ਹਾਂ, ਤਹਿਸੀਲਦਾਰ ਸਾਹਿਬ ਨਹੀਂ ਆ ਰਹੇ, ਰਜਿਸਟਰੀਆਂ ਨਹੀਂ ਹੋ ਰਹੀਆਂ, ਸਮਾਂ ਦੇ ਕੇ। ਹਾਂਜੀ।
ਜੀ ਮੈਨੂੰ ਹਾਲੀ ਸਿਰਫ ਔਰ ਸਿਰਫ ਸੋਮਵਾਰ ਚਾਰਜ ਮਿਲਿਆ, ਵਿੱਚ ਮੰਗਲਵਾਰ ਦੀ ਛੁੱਟੀ ਆ ਜੀ। ਮੈਂ ਸੋਮਵਾਰ ਆਣ ਕੇ ਕੰਮ ਕਰਕੇ ਗਿਆ ਸੀਗਾ।
ਜੀ।
ਜੇ ਤੁਸੀਂ ਚੈੱਕ ਕਰ ਸਕਦੇ ਜੀ ਜ਼ਰੂਰ।
ਜੀ।
ਠੀਕ ਹੈ ਜੀ।
ਜੀ।
ਐਂਡ ਜਿੱਥੋਂ ਤੱਕ ਅੱਜ ਬੁ- ਬੁੱਧਵਾਰ ਦੀ ਗੱਲ ਹੈਗੀ ਆ, ਤਾਂ ਮੇਰੇ ਕੋਲ ਦੋ ਚਾਰਜ ਨੇ ਜੀ, ਪਟਿਆਲੇ ਦਾ ਵੀ ਤੇ ਭਾਦਸੋਂ ਦਾ ਵੀ।
ਜੀ। ਅੱਛਾ ਜੀ।
ਮੈਂ ਡੀ ਸਾਹਿਬ ਨੂੰ ਇਸ ਬਾਰੇ ਦੱਸਿਆ ਸੀਗਾ ਕਿ ਇੱਥੇ ਦੀ ਪੈਂਡੈਂਸੀ ਮੈਂ ਕਲੀਅਰ ਕਰ ਰਿਹਾ ਵਾਂ, ਉੱਥੇ ਦੀ ਵੀ ਕਰ ਰਿਹਾ, ਦੋਵਾਂ ਚੀਜ਼ਾਂ ਨੂੰ ਸਾਈਡ ਬਾਈ ਸਾਈਡ ਦੇਖ ਰਿਹਾ।
ਜੀ।
ਤੇ ਕੱਲ ਵੀਰਵਾਰ ਹੈਗਾ, ਉਹਦੇ ਕਰਕੇ ਛੁੱਟੀ ਆ, ਨਹੀਂ ਤੇ ਮੈਂ ਇਹਦਾ ਕੱਲ ਨੂੰ ਉੱਥੇ ਹੀ ਇੱਕ ਦਿਨ ਉੱਥੇ ਵੀ ਲਗਾਉਣਾ ਸੀਗਾ, ਕਿਉਂਕਿ ਹੁਣ ਦੋ ਰਜਿਸਟ੍ਰੇਸ਼ਨ ਨੂੰ ਮੈਨੇਜ ਕਰਨਾ ਪੈ ਰਿਹਾ ਨਾ ਜੀ ਪੱਤਰਕਾਰ ਜੀ।
ਜੀ। ਜੀ ਜੀ ਤੇ ਸਰ ਅੱਜ ਦਾ ਕਹਿ ਰਹੇ ਨੇ ਕਿ ਸਮਾਂ ਦੇ ਕੇ ਦਿੱਲੀ ਤੋਂ ਬੰਦੇ ਬੁਲਾਏ ਤੇ ਉਹ ਇੱਥੇ ਬੈਠ ਕੇ ਵੇਟ ਕਰਕੇ ਚਲੇ ਗਏ, ਰਜਿਸਟਰੀ ਸੀਗੀ ਅੱਜ, ਤਹਿਸੀਲਦਾਰ ਸਾਹਿਬ ਕਹਿ ਕੇ ਵੀ ਆਵਾਂਗੇ, ਆਏ ਨਹੀਂ।
ਹਾਂ, ਪਤਾ ਨਹੀਂ ਜੀ ਮੈਨੂੰ ਇਹਦੇ ਬਾਰੇ, ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਜੀ ਮਿਲੀ ਮੈਨੂੰ ਕਿ ਦਿੱਲੀ ਤੋਂ ਕੋਈ ਆਇਆ।
ਨਹੀਂ, ਤੁਸੀਂ ਫਿਰ ਅੱਜ ਦਾ ਕੋਈ ਸਮਾਂ ਸੀਗਾ ਜੀ ਇੱਥੇ ਆਉਣ ਦਾ?
ਜੇ ਮੇਰੇ ਕੋਲ ਮੈਨੂੰ ਜੇ ਕੋਈ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਮਿਲਦੀ ਤਾਂ ਜ਼ਰੂਰ ਜੀ, ਮੈਂ ਕਿਸੇ ਨੂੰ ਖੱਜਲ ਨਹੀਂ ਹੋਣ ਦੇਣਾ ਚਾਹੁੰਦਾ ਆਪ।
ਕਹਿੰਦੇ ਜੀ ਪਹਿਲਾਂ।
ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਇਹਦੇ ਬਾਰੇ ਮਿਲੀ ਕਿ ਦਿੱਲੀ ਤੋਂ ਕੋਈ।
ਜੀ। ਨਹੀਂ, ਤੁਸੀਂ ਆਉਣਾ ਸੀ ਅੱਜ ਉਰੇ?
ਅਹ ਦੇਖੋ ਜੀ, ਹਾਲੀ ਤਾਂ ਇੱਥੋਂ ਆ ਨਿਕਲਿਆ, ਬਾਕੀ ਮੈਂ ਡੀਸੀ ਮੈਡਮ ਕੋਲ ਇੱਕ ਵਾਰੀ ਚੱਲਿਆ ਵਾਂ, ਡੀਸੀ ਮੈਮ ਤੋਂ ਪੁੱਛਦੇ ਆ ਕਿ ਮੈਮ ਕੀ ਕਹਿੰਦੇ ਅੱਗੇ।
ਨਹੀਂ ਸਰ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਸਵੇਰ ਤੋਂ ਬੈਠੇ ਵੇਟ ਕਰ ਰਹੇ ਨੇ, ਤਹਿਸੀਲਦਾਰ ਸਾਹਿਬ ਸਵੇਰ ਤੋਂ ਕਹਿ ਰਹੇ ਸੀ ਕਿ ਅੱਜ ਰਜਿਸਟਰੀਆਂ ਹੋਣਗੀਆਂ, ਅਸੀਂ ਆਵਾਂਗੇ, ਪਰ ਫੇਰ ਵੀ ਨਹੀਂ ਪਹੁੰਚੇ ਨਹੀਂ ਇੱਥੇ।
ਕੋਈ ਨੀ, ਮੈਂ ਇਹਦੇ ਬਾਰੇ ਇੱਕ ਵਾਰੀ ਐਸਡੀਐਮ ਸਾਹਿਬ ਨਾਲ ਗੱਲ ਕਰ ਲੈਂਦਾ, ਮੈਂ ਤੁਹਾਡੇ ਨਾਲ ਗੱਲ ਕਰ ਲਾਂਗਾ ਉਸ ਤੋਂ ਬਾਅਦ।
ਨਹੀਂ ਜੀ, ਤੁਸੀਂ ਤੁਸੀਂ ਸਰ ਤੁਸੀਂ ਕਿਉਂ ਨਹੀਂ ਪਹੁੰਚੇ ਜੀ? ਮੇਰਾ ਸਵਾਲ ਤਾਂ ਇਹ ਹੈ ਵੀ ਤੁਹਾਨੂੰ ਕੀ।
ਮੈਂ ਤਾਂ ਜੀ ਤੁਹਾਨੂੰ ਕਿਹਾ ਜੀ, ਮੈਂ ਦੋ ਸਟੇਸ਼ਨ ਨੂੰ ਮੈਨੇਜ ਕਰ ਰਿਹਾ, ਬਾਕੀ ਮੈਂ ਐਸਡੀਐਮ ਸਾਹਿਬ ਨਾਲ ਇੱਕ ਵਾਰੀ ਗੱਲ ਕਰ ਲੈਣਾ, ਫਿਰ ਦੱਸ ਦਿੰਦਾ।
ਨਹੀਂ, ਤੁਸੀਂ ਸਰ ਫਿਰ ਸਵੇਰੇ ਇਹਨਾਂ ਨੂੰ ਕਿਉਂ ਕਿਹਾ ਜੀ ਬਈ ਅਸੀਂ ਇੱਥੇ ਪਹੁੰਚ ਰਹੇ ਹਾਂ ਅੱਜ ਰਜਿਸਟਰੀ?
ਮੈਂ ਤੁਹਾਨੂੰ ਕਿਹਾ ਜੀ, ਮੈਂ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਦੱਸ ਦਿੰਦਾ ਸਾਰੀ ਗੱਲ, ਠੀਕ ਹੈ ਜੀ।
ਨਹੀਂ, ਡੀਸੀ ਸਾਹਿਬ ਨੇ ਤਾਂ ਕਿਹਾ ਨਹੀਂ ਜੀ ਇਹ ਬਈ ਅਸੀਂ ਪਹੁੰਚ ਰਹੇ ਹਾਂ। ਮੈਂ ਸਰ ਜਿਹੜਾ ਸਵਾਲ ਕਹਿ ਰਿਹਾ ਉਹ ਤਾਂ ਦੱਸੋ ਨਾ ਜੀ।
ਮੈਂ ਐਸਡੀਐਮ ਸਾਹਿਬ ਨਾਲ ਦੋਵਾਂ ਦੇ ਨਾਲ ਗੱਲ ਕਰ ਲੈਣਾ ਵਾ, ਇੱਥੋਂ ਲੈਣਾ ਇੱਥੋਂ ਲੈਣਾ, ਮੈਂ ਦੱਸ ਦਿੰਦਾ ਜੀ।
ਨਹੀਂ, ਤੁਸੀਂ ਕਿਉਂ ਨਹੀਂ ਪਹੁੰਚੇ ਸਰ? ਲੋਕ ਕਿਉਂ ਖੱਜਲ ਹੋਏ ਨੇ? ਸਵਾਲ ਤਾਂ ਇਹ ਹੈ। ਹਾਂਜੀ, ਉਹ ਫੋਨ ਕੱਟ ਗਏ ਨੇ। ਸਵੇਰ ਦਾ ਇਹਨਾਂ ਨੂੰ ਕਿਹਾ ਵਾ ਸੀ ਕਿ ਅਸੀਂ ਆਵਾਂਗੇ, ਜੋ ਅਸੀਂ ਸਵਾਲ ਪੁੱਛ ਰਹੇ ਹਾਂ ਉਹਦਾ ਕੋਈ ਜਵਾਬ ਨਹੀਂ ਦਿੱਤਾ, ਫੋਨ ਕੱਟ ਦਿੱਤਾ। ਉਹਦੇ ਬਾਰੇ ਟਾਈਮ ਲੋਕਾਂ ਨੂੰ ਆਪ ਦਿੱਤਾ ਕਿ ਅਸੀਂ ਅੱਜ ਆਵਾਂਗੇ, ਰਜਿਸਟਰੀਆਂ ਹੋਣਗੀਆਂ, ਤੇ ਅਸੀਂ ਸਵਾਲ ਕਰ ਰਹੇ ਹਾਂ, ਕਹਿੰਦੇ ਡੀਸੀ ਮੈਮ ਨੂੰ ਪੁੱਛਾਂਗੇ। ਡੀਸੀ ਮੈਮ ਨੇ ਟਾਈਮ ਦਿੱਤਾ ਸੀ, ਜਦੋਂ ਸਵਾਲ ਪੁੱਛਿਆ ਗਿਆ ਤਾਂ ਫੋਨ ਕੱਟ ਗਏ। ਇਹ ਹੈ ਜੀ ਹਾਲਾਤ। ਇਹ ਖੋਲ ਰਹੇ ਨੇ ਪੰਜਾਬ ਸਰਕਾਰ ਦੇ ਦਾਅਵਿਆਂ ਦੀ ਪੋਲ ਅਜਿਹੇ ਮੁਲਾਜ਼ਮ, ਜਿਹੜੇ ਸਵਾਲ ਕੋਈ ਕਰੋ ਤੇ ਪੁੱਛਣਗੇ ਡੀਸੀ ਸਾਹਿਬ ਨੂੰ। ਸਾਡੇ ਸਵਾਲਾਂ ਦੇ ਜਵਾਬ ਡੀਸੀ ਸਾਹਿਬ ਨੂੰ ਪੁੱਛ ਕੇ ਦੱਸਣਗੇ ਇਹ ਵੀ ਕੀ ਦੇਣਾ ਏ। ਇਹ ਨੇ ਹਾਲਾਤ। ਤੇ ਸਰਕਾਰ ਕਹਿ ਰਹੀ ਆ ਕਿ ਹਰ ਇੱਕ ਦਫ਼ਤਰ ਦੇ ਵਿੱਚ ਮੁਲਾਜ਼ਮ ਬੈਠਾ ਏ, ਪਰ ਮੁਲਾਜ਼ਮ ਕਹਿ ਰਹੇ ਨੇ ਕਿ ਦੋ ਦੋ ਜਗ੍ਹਾ ਅਸੀਂ ਡਿਊਟੀਆਂ ਸਾਂਭ ਰਹੇ ਹਾਂ, ਤਾਂ ਕਰਕੇ ਪਰੇਸ਼ਾਨੀ ਆ ਰਹੀ ਆ। ਸੋ ਇੱਧਰ ਧਿਆਨ ਦਿੱਤਾ ਜਾਵੇ, ਬਾਕੀ ਨਹੀਂ ਲੋਕਾਂ ਨੇ ਤਾਂ ਸਤਾਈ 'ਚ ਧਿਆਨ ਦੇ ਲਿਆ ਆਪਣਾ ਕਿੱਧਰ ਨੂੰ ਜਾਣਾ, ਕੀ ਕਰਨਾ ਏ। ਸਰਕਾਰ ਨੇ ਜੇ ਇੱਧਰ ਧਿਆਨ ਨਾ ਦਿੱਤਾ ਤਾਂ ਆਉਣ ਵਾਲਾ ਸਮਾਂ ਏ ਜਿਹੜਾ ਉਹ ਲੋਕ ਦੱਸ ਦੇਣਗੇ ਕਿ ਕਿੱਧਰ ਨੂੰ ਜਾਣਾ ਹੈ। ਫਿਲਹਾਲ ਤੁਸੀਂ ਬਣੇ ਰਹੋ Punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।